ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਕਹਾਣੀ ਵੇਸ਼ਵਾ ਦਾ ਇਮਤਿਹਾਨ, ਕਹਾਣੀ ਦੇ ਲੇਖਕ ਨੇ ਗੁਰਵਿੰਦਰ ਸਰਸੀਣੀ। ਸ਼ੁਰੂ ਕਰਦੇ ਹਾਂ। ਸੇਬੇ ਨੂੰ ਉਸ ਦਾ ਆਪਣਾ ਘਰ ਵੱਢ-ਵੱਢ ਕੇ ਖਾ ਰਿਹਾ ਸੀ। ਉਸ ਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਕਿ ਉਹ ਕੀ ਕਰੇ। ਉਸ ਦੇ ਨਾਲ ਹਾਦਸਾ ਹੀ ਇੰਨਾ ਵੱਡਾ ਵਾਪਰ ਚੁੱਕਾ ਸੀ। ਉਹ ਦਿਨ ਰਾਤ ਆਪਣੀ ਪਿਆਰੀ ਧਰਮ ਪਤਨੀ ਬਾਰੇ ਸੋਚਦਾ ਰਹਿੰਦਾ, ਜਿਹੜੀ ਕਿ ਕੁਝ ਕੁ ਮਹੀਨੇ ਪਹਿਲਾਂ ਉਸ ਨੂੰ ਅਲਵਿਦਾ ਕਹਿ ਚੁੱਕੀ ਸੀ। ਜਦੋਂ ਸੇਬਾ ਅਸਮਾਨ ਵੱਲ ਵੇਖਦਾ ਸੀ ਤਾਂ ਉਸ ਨੂੰ ਉਹ ਡਾਢਾ ਰੱਬ ਦੁਸ਼ਮਣ ਵਿਖਾਈ ਦਿੰਦਾ ਸੀ। ਜਦੋਂ ਉਹ ਰੁੱਖਾਂ ਵੱਲ ਵੇਖਦਾ ਤਾਂ ਉਸ ਦੀ ਹਰਿਆਲੀ ਉਸ ਨੂੰ ਵੱਢ ਖਾਣ ਨੂੰ ਆਉਂਦੀ। ਕੁੱਲ ਮਿਲਾ ਕੇ ਕੁਦਰਤ ਦੀ ਹਰ ਸ਼ੈ ਉਸ ਨੂੰ ਆਪਣੀ ਪਤਨੀ ਤੋਂ ਬਗੈਰ ਬੇਅਰਥ ਵਿਖਾਈ ਦੇ ਰਹੀ ਸੀ। ਅਸਲ ਵਿੱਚ ਸੇਬੇ ਦਾ ਅੱਜ ਤੋਂ ਡੇਢ ਸਾਲ ਪਹਿਲਾਂ ਵਿਆਹ ਹੋਇਆ ਸੀ। ਉਹ ਆਪਣੀ ਪਤਨੀ ਮੰਜੂ ਨਾਲ ਬਹੁਤ ਜ਼ਿਆਦਾ ਖੁਸ਼ ਸੀ ਅਤੇ ਉਸ ਦੀ ਪਤਨੀ ਵੀ ਉਸ ਨਾਲ ਬਹੁਤ ਜ਼ਿਆਦਾ ਪਿਆਰ ਕਰਦੀ ਸੀ। ਸੇਬਾ ਵੀ ਇੱਕ ਫੈਕਟਰੀ ਵਿੱਚ ਕੰਮ ਕਰਦਾ ਸੀ ਅਤੇ ਸੇਬੇ ਕੋਲ ਮਸਾਂ ਹੀ ਅੱਧਾ ਕਿੱਲਾ ਜ਼ਮੀਨ ਦਾ ਸੀ। ਸੇਬਾ ਰੋਜ਼ ਫੈਕਟਰੀ ਜਾਣ ਤੋਂ ਪਹਿਲਾਂ ਆਪਣੀ ਪਤਨੀ ਨੂੰ ਘੁੱਟ ਕੇ ਜੱਫੀ ਪਾ ਲੈਂਦਾ ਅਤੇ ਉਸ ਦਾ ਮੱਥਾ ਚੁੰਮ ਕੇ ਉਸ ਨੂੰ ਅਲਵਿਦਾ ਕਹਿ ਕੇ ਦਿਹਾੜੀ ਉੱਤੇ ਜਾਂਦਾ। ਦੋਹਾਂ ਦਾ ਪਿਆਰ ਸਿਖਰਾਂ 'ਤੇ ਸੀ। ਸੇਬੇ ਦਾ ਬਾਪ ਸੇਬੇ ਨੂੰ ਛੋਟੀ ਹੀ ਉਮਰੇ ਅਲਵਿਦਾ ਕਹਿ ਚੁੱਕਾ ਸੀ। ਸੇਬੇ ਨੇ ਆਪਣੀ ਇੱਕ ਛੋਟੀ ਭੈਣ ਦਾ ਵਿਆਹ ਕਰਜ਼ਾ ਚੁੱਕ ਕੇ ਕੀਤਾ ਹੋਇਆ ਸੀ, ਜਿਸ ਕਰਕੇ ਸੇਬਾ ਹਾਲੇ ਵੀ ਉਸ ਕਰਜ਼ੇ ਨੂੰ ਉਤਾਰ ਰਿਹਾ ਸੀ। ਰੋਜ਼ ਦੀ ਅਣਥੱਕ ਮਿਹਨਤ ਕਰਕੇ ਉਹ ਆਪਣੇ ਘਰ ਆਉਂਦਾ ਅਤੇ ਆਪਣੀ ਬਹੁਤ ਪਿਆਰੀ ਅਤੇ ਖੂਬਸੂਰਤ ਪਤਨੀ ਦੇ ਹੱਥਾਂ ਦੀਆਂ ਤੱਤੀਆਂ-ਤੱਤੀਆਂ ਰੋਟੀਆਂ ਖਾਂਦਾ। ਜਦੋਂ ਉਹ ਆਪਣੀ ਧਰਮ ਪਤਨੀ ਦੇ ਹੱਥਾਂ ਦਾ ਰਾਤ ਦਾ ਖਾਣਾ ਖਾਂਦਾ ਤਾਂ ਦਿਨ ਦੀਆਂ ਸਾਰੀਆਂ ਫਿਕਰਾਂ ਦੂਰ ਹੋ ਜਾਂਦੀਆਂ। ਉਸ ਨੂੰ ਆਪਣੀ ਪਤਨੀ ਦੀਆਂ ਅੱਖਾਂ ਵਿੱਚ ਰੱਬ ਵਿਖਾਈ ਦਿੰਦਾ। ਸੇਬੇ ਨੂੰ ਇੰਜ ਲੱਗਦਾ ਉਸ ਦੀ ਪਤਨੀ ਨੂੰ ਰੱਬ ਨੇ ਸਿਰਫ ਸੇਬੇ ਲਈ ਬਣਾਇਆ ਹੈ। ਇੱਕ ਦਿਨ ਸੇਬਾ ਬੜੇ ਹੀ ਚਾਵਾਂ ਦੇ ਨਾਲ ਫੈਕਟਰੀ ਵਿੱਚ ਕੰਮ ਕਰਕੇ ਆਪਣੇ ਘਰ ਪਰਤਿਆ ਤਾਂ ਉਸਨੇ ਆਪਣੇ ਕਮਰੇ ਵਿੱਚ ਜਾ ਕੇ ਆਪਣੀ ਪਤਨੀ ਨੂੰ ਆਵਾਜ਼ ਦਿੱਤੀ ਅਤੇ ਕਿਹਾ, ਹਾਂਜੀ ਮੇਰੀ ਹੀਰ ਸਲੇਟੀ, ਕਿੱਥੇ ਹੋ? ਅੱਜ ਦਰਸ਼ਨ ਵੀ ਨਹੀਂ ਹੋ ਰਹੇ। ਜਦੋਂ ਦੋ ਤਿੰਨ ਵਾਰ ਆਵਾਜ਼ਾਂ ਮਾਰੀਆਂ ਤਾਂ ਅੱਗਿਓਂ ਕੋਈ ਵੀ ਉੱਤਰ ਨਾ ਆਉਣ ਕਰਕੇ ਸੇਬੇ ਨੂੰ ਥੋੜ੍ਹੀ ਜਿਹੀ ਘਬਰਾਹਟ ਹੋਈ। ਸੇਬਾ ਜਲਦੀ-ਜਲਦੀ ਦੋਹਾਂ ਕਮਰਿਆਂ ਨੂੰ ਵੇਖਣ ਤੋਂ ਬਾਅਦ ਰਸੋਈ ਵੱਲ ਨੂੰ ਭੱਜ ਪਿਆ। ਅੱਗੇ ਜਾ ਕੇ ਜੋ ਉਸਨੇ ਵੇਖਿਆ, ਉਹ ਸਭ ਕੁਝ ਵੇਖ ਕੇ ਸੇਬੇ ਦੀਆਂ ਲੱਤਾਂ ਥੱਲਿਓਂ ਜ਼ਮੀਨ ਨਿਕਲ ਗਈ। ਸਾਹਮਣੇ ਕੀ ਵੇਖਦਾ ਹੈ, ਉਸਦੀ ਧਰਮ ਪਤਨੀ ਮੰਜੂ ਰੋਟੀਆਂ ਪਕਾਉਂਦੀ ਪਕਾਉਂਦੀ ਪਿੱਛੇ ਡਿੱਗ ਪਈ ਸੀ। ਇਹ ਸਭ ਕੁਝ ਵੇਖ ਕੇ ਸੇਬਾ ਬਹੁਤ ਜ਼ਿਆਦਾ ਡਰ ਗਿਆ। ਮਨ ਹੀ ਮਨ ਵਿੱਚ ਸੋਚਣ ਲੱਗ ਪਿਆ, ਮੰਜੂ ਨੂੰ ਕੀ ਹੋਇਆ? ਉਸਦੀ ਮਾਂ ਕਿਤੇ ਉਸ ਸਮੇਂ ਬਾਹਰ ਗਈ ਹੋਈ ਸੀ ਰਿਸ਼ਤੇਦਾਰੀ ਵਿੱਚ। ਉਸਨੇ ਆਪਣੀ ਪਤਨੀ ਨੂੰ ਆਪਣੇ ਹੱਥਾਂ ਦੇ ਨਾਲ ਚੁੱਕ ਕੇ ਗੋਡਿਆਂ ਦੇ ਭਾਰ ਕਰ ਲਿਆ। ਉਸਦੀ ਪਤਨੀ ਦੀਆਂ ਦੋਵੇਂ ਅੱਖਾਂ ਬੰਦ ਸੀ। ਸੇਬਾ ਕਦੇ ਉਸਦੇ ਮੁਖ ਨੂੰ ਹਿਲਾਵੇ, ਕਦੇ ਉਸਦੇ ਹੱਥਾਂ ਨੂੰ ਕੁੱਟੇ। ਸੇਬੇ ਨੂੰ ਕੁਝ ਸਮਝ ਨਹੀਂ ਸੀ ਆ ਰਿਹਾ ਕਿ ਉਹ ਕੀ ਕਰੇ। ਸਾਹਮਣੇ ਪਰਾਤ ਵਿੱਚ ਗੁੰਨਿਆ ਹੋਇਆ ਆਟਾ ਤੇ ਸਾਈਡ ਸੁੱਕਾ ਪਿਆ ਆਟਾ ਸੁੱਕਾ ਪਿਆ ਸੀ। ਹਾਲੇ ਵਿਚਾਰੀ ਮੰਜੂ ਨੇ ਸੇਬੇ ਵਾਸਤੇ ਪੰਜ ਰੋਟੀਆਂ ਉਤਾਰ ਦਿੱਤੀਆਂ ਸਨ ਕਿ ਉਹ ਪਿੱਛੇ ਨੂੰ ਹੀ ਡਿੱਗ ਗਈ। ਸ਼ਾਇਦ ਇੰਜ ਕਹਿ ਲਵੋ ਸੇਬਿਆ, ਇਹ ਪੰਜ ਰੋਟੀਆਂ ਤੇਰੇ ਵਾਸਤੇ ਆਖਰੀ ਮੇਰੇ ਵੱਲੋਂ। ਸੇਬੇ ਨੇ ਆਪਣੇ ਯਾਰ ਪਾਲੇ ਨੂੰ ਫੋਨ ਕੀਤਾ ਅਤੇ ਉਸ ਕੋਲ ਗੱਡੀ ਸੀ। ਸੇਬੇ ਨੇ ਪਾਲੇ ਨੂੰ ਕਿਹਾ, ਬਾਈ, ਤੇਰੀ ਭਰਜਾਈ ਬਿਲਕੁਲ ਬੇਹੋਸ਼ ਹੋ ਪਈ ਹੈ, ਜਲਦੀ ਜਲਦੀ ਗੱਡੀ ਲੈ ਕੇ ਮੇਰੇ ਘਰ ਪਹੁੰਚ ਜਾ। ਉਹ ਦੋਵੇਂ ਮੰਜੂ ਨੂੰ ਗੱਡੀ ਵਿੱਚ ਲਟਾ ਕੇ ਹਸਪਤਾਲ ਲੈ ਕੇ ਗਏ, ਪਰ ਉੱਥੇ ਜਾ ਕੇ ਕੋਈ ਫਾਇਦਾ ਨਹੀਂ ਹੋਇਆ। ਡਾਕਟਰਾਂ ਨੇ ਸੇਬੇ ਦੀ ਪਤਨੀ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਜਦੋਂ ਉਹ ਬੋਲ ਸੇਬੇ ਨੇ ਡਾਕਟਰਾਂ ਦੇ ਮੂੰਹ ਤੋਂ ਸੁਣੇ ਤਾਂ ਉਸ ਦੀਆਂ ਚੀਕਾਂ ਨਿਕਲ ਗਈਆਂ। ਉਸ ਦਾ ਕਲੇਜਾ ਫਟਣੇ ਵਰਗਾ ਹੋ ਗਿਆ। ਉਹ ਗੋਡਿਆਂ ਦੇ ਭਾਰ ਜ਼ਮੀਨ 'ਤੇ ਬਹਿ ਗਿਆ ਤੇ ਉੱਪਰ ਨੂੰ ਮੂੰਹ ਕਰਕੇ ਰੋਣ ਲੱਗ ਪਿਆ। ਜ਼ੋਰ-ਜ਼ੋਰ ਕੇ ਕਹਿਣ ਲੱਗਾ ਕਿ ਰੱਬਾ, ਤੂੰ ਇਹ ਸਭ ਮੇਰੀ ਪਤਨੀ ਦੇ ਨਾਲ ਹੀ ਕਰਨਾ ਸੀ, ਤੈਨੂੰ ਹੋਰ ਕੋਈ ਬੰਦਾ ਨਹੀਂ ਮਿਲਿਆ ਇਸ ਦੁਨੀਆ ਤੋਂ ਚੁੱਕਣ ਵਾਸਤੇ। ਹਸਪਤਾਲ ਦੇ ਵਿੱਚ ਬੈਠੇ ਹੋਏ ਲੋਕ ਸੇਬੇ ਦੀ ਹਾਲਤ ਨੂੰ ਵੇਖ-ਵੇਖ ਕੇ ਹੈਰਾਨ ਅਤੇ ਤਰਸਵਾਨ ਹੋ ਰਹੇ ਸੀ। ਉਸ ਤੋਂ ਬਾਅਦ ਸੇਬੇ ਦੀ ਪਤਨੀ ਦਾ ਸੰਸਕਾਰ ਕਰ ਦਿੱਤਾ ਗਿਆ, ਪਰ ਸੇਬੇ ਦੇ ਮਨ ਵਿੱਚ ਉਹ ਆਪਣੀ ਅਭੁੱਲ ਯਾਦਾਂ ਛੱਡ ਕੇ ਚਲੀ ਗਈ। ਸੇਬੇ ਨੇ ਆਪਣੀ ਪਤਨੀ ਗੁਜ਼ਰਨ ਤੋਂ ਬਾਅਦ ਫੈਕਟਰੀ ਵਿੱਚ ਨੌਕਰੀ ਵੀ ਛੱਡ ਦਿੱਤੀ। ਸੇਬਾ ਹੁਣ ਆਪਣੇ ਘਰ ਵਿੱਚ ਇਕੱਲਾ ਰਹਿੰਦਾ। ਸੇਬੇ ਨੂੰ ਆਪਣੇ ਘਰ ਦੀ ਛੱਤ ਖਾਣ ਨੂੰ ਆਉਂਦੀ। ਸੇਬੇ ਨੂੰ ਆਪਣੇ ਘਰ ਦੇ ਦਰਵਾਜ਼ੇ ਇੰਜ ਲੱਗਦੇ ਜਿਵੇਂ ਕਿ ਪਤਾ ਨਹੀਂ ਕੋਈ ਬੀਆਬਾਨ ਉੱਜੜ ਚੁੱਕਾ ਘਰ ਹੋਵੇ। ਸੇਬਾ ਹੁਣ ਸ਼ਰਾਬ ਵੀ ਪੀਣ ਲੱਗ ਪਿਆ, ਕਿਉਂਕਿ ਉਸ ਨੂੰ ਰਾਤ ਨੂੰ ਨੀਂਦ ਨਹੀਂ ਸੀ ਆਉਂਦੀ। ਉਹ ਰੋਜ਼ ਪੂਰੀ ਇੱਕ ਬੋਤਲ ਪੀਂਦਾ, ਆਪਣੇ ਘਰ ਵਿੱਚ ਹੀ ਪਿਆ ਰਹਿੰਦਾ। ਉਸ ਨੂੰ ਬਾਹਰ ਦਾ ਕੁਝ ਵੀ ਚੰਗਾ ਨਹੀਂ ਸੀ ਲੱਗਦਾ। ਇਸੇ ਤਰ੍ਹਾਂ ਕਈ ਮਹੀਨੇ ਗੁਜ਼ਰ ਗਏ ਅਤੇ ਪਾਲਾ ਉਸ ਦਾ ਹਾਲ ਚਾਲ ਪੁੱਛਣ ਆਉਂਦਾ ਰਹਿੰਦਾ। ਉਹ ਪਾਲੇ ਨੂੰ ਇਹ ਕਹਿ ਕੇ ਤੋਰ ਦਿੰਦਾ ਕਿ ਮੈਨੂੰ ਇਕੱਲਾ ਛੱਡ ਦੇ, ਮੈਂ ਇਕੱਲਾ ਹੀ ਠੀਕ ਹਾਂ। ਵਿਚਾਰਾ ਪਾਲਾ ਕਰਦਾ ਵੀ ਕੀ, ਮਾੜੀ ਮੋਟੀ ਚੀਜ਼ ਉਹਨੂੰ ਚਾਹੀਦੀ ਹੁੰਦੀ ਤਾਂ ਉਹ ਫੜਾ ਕੇ ਆਪਣੇ ਘਰ ਪਰਤ ਆਉਂਦਾ। ਦੂਜੇ ਪਾਸੇ ਸੇਬੇ ਦੀ ਭੈਣ ਨੇ ਵੀ ਸੇਬੇ ਨਾਲ ਰਿਸ਼ਤਾ ਨਾਤਾ ਤੋੜ ਲਿਆ। ਉਸ ਦਾ ਕਹਿਣਾ ਸੀ ਕਿ ਹੁਣ ਮੈਂ ਇਸ ਸ਼ਰਾਬੀ ਨਾਲ ਵੀ ਕੋਈ ਰਿਸ਼ਤਾ ਨਾਤਾ ਨਹੀਂ ਰੱਖਣਾ ਚਾਹੁੰਦੀ। ਸੇਬੇ ਦਾ ਜੀਜਾ ਸਰਕਾਰੀ ਨੌਕਰੀ ਕਰਦਾ ਸੀ। ਉਸ ਨੂੰ ਆਪਣੀ ਨੌਕਰੀ ਦਾ ਘਮੰਡ ਚੜ੍ਹਿਆ ਹੋਇਆ ਸੀ। ਕਈ ਮਹੀਨੇ ਗੁਜ਼ਰਨ ਤੋਂ ਬਾਅਦ ਪਾਲੇ ਨੇ ਸੋਚਿਆ, ਕਿਉਂ ਨਾ ਮੈਂ ਸੇਬੇ ਨੂੰ ਕਿਸੇ ਅਜਿਹੀ ਥਾਂ 'ਤੇ ਲੈ ਕੇ ਚੱਲਾਂ ਜਿਸ ਨਾਲ ਇਸ ਦਾ ਮਨ ਥੋੜ੍ਹਾ ਠੀਕ ਹੋ ਜਾਵੇ। ਪਾਲੇ ਦੇ ਮਨ ਵਿੱਚ ਆਇਆ ਕਿ ਸੇਬੇ ਨੂੰ ਮੈਂ ਕਿਸੇ ਵੇਸਵਾ ਦੇ ਕੋਠੇ ਵਿੱਚ ਲੈ ਕੇ ਜਾਵਾਂ, ਜਿਸ ਨਾਲ ਕੀ ਪਤਾ ਇਸ ਦਾ ਮਨ ਬਦਲ ਜਾਵੇ। ਪਾਲੇ ਨੇ ਸੇਬੇ ਨੂੰ ਬਿਲਕੁਲ ਵੀ ਨਹੀਂ ਦੱਸਿਆ ਕਿ ਉਹ ਉਸ ਨੂੰ ਕਿੱਥੇ ਲੈ ਕੇ ਜਾਣਾ ਚਾਹੁੰਦਾ ਹੈ, ਪਰ ਪਾਲੇ ਨੇ ਕਿਸੇ ਨਾ ਕਿਸੇ ਤਰੀਕੇ ਨਾਲ ਸੇਬੇ ਨੂੰ ਜਾਣ ਲਈ ਮਨਾ ਲਿਆ ਅਤੇ ਆਖਣ ਲੱਗਾ, ਮੈਂ ਤੈਨੂੰ ਇੱਕ ਬਹੁਤ ਵਧੀਆ ਜਗ੍ਹਾ ਉੱਤੇ ਲੈ ਕੇ ਚੱਲਿਆ ਹਾਂ। ਪਾਲੇ ਦੁਆਰਾ ਜਾਰੀ ਦੋਸਤੀ ਦੇ ਵਾਸਤੇ ਪਾ ਪਾ ਕੇ ਸੇਬਾ ਉਸ ਨਾਲ ਜਾਣ ਵਾਸਤੇ ਮੰਨ ਗਿਆ। ਸੇਬਾ ਪਾਲੇ ਦੇ ਨਾਲ ਜਾਂਦਾ ਹੋਇਆ ਬਿਲਕੁਲ ਬੇਖਬਰ ਸੀ ਉਹ ਅੱਜ ਕਿੱਥੇ ਜਾ ਰਿਹਾ ਹੈ। ਰਸਤੇ ਵਿੱਚ ਸੇਬਾ ਪਾਲੇ ਨੂੰ ਬਾਰ-ਬਾਰ ਪੁੱਛ ਰਿਹਾ ਸੀ, ਬਈ ਤੂੰ ਮੈਨੂੰ ਦੱਸ ਤਾਂ ਦੇ ਕਿ ਕਿੱਥੇ ਲੈ ਕੇ ਜਾ ਰਿਹਾ ਹੈ। ਪਰ ਪਾਲਾ ਆਪ ਖੁਦ ਵੀ ਹਵਸ ਦੇ ਵਿੱਚ ਫਸਿਆ ਹੋਇਆ ਸੀ, ਇਸ ਕਰਕੇ ਉਸਨੇ ਸੇਬੇ ਨੂੰ ਨਹੀਂ ਦੱਸਿਆ ਕਿ ਉਹ ਕਿੱਥੇ ਜਾ ਰਿਹਾ ਹੈ। ਉਹ ਸੋਚਦਾ ਸੀ ਕਿ ਜੇਕਰ ਮੈਂ ਸੇਬੇ ਨੂੰ ਸੱਚ ਦੱਸ ਦਿੱਤਾ ਤਾਂ ਉਹ ਝੱਟ ਨਾ ਕਰ ਦੇਵੇਗਾ। ਵਿਚਾਰਾ ਸੇਬਾ ਬਿਲਕੁਲ ਅਣਜਾਣ ਉਸ ਨਾਲ ਗੱਡੀ ਵਿੱਚ ਜਾ ਰਿਹਾ ਸੀ। ਗੱਡੀ ਅਚਾਨਕ ਇੱਕ ਮੋੜ ਮੁੜਦੀ ਹੈ। ਉਹ ਮੋੜ ਮੁੜਨ ਸਾਰ ਹੀ ਜਦੋਂ ਸੇਬਾ ਆਲੇ ਦੁਆਲੇ ਦੇ ਘਰਾਂ ਵੱਲ ਝਾਤ ਮਾਰਦਾ ਹੈ, ਉਸ ਨੂੰ ਕੁਛ ਨਾ ਕੁਛ ਗਲਤ ਹੁੰਦਾ ਨਜ਼ਰ ਆ ਰਿਹਾ ਸੀ।
ਜਦੋਂ ਉਸਨੇ ਆਲੇ-ਦੁਆਲੇ ਦੇ ਘਰਾਂ ਦੀਆਂ ਦੇਹਲੀਆਂ ਅਤੇ ਛੱਤਾਂ ਉੱਪਰ ਤਕਰੀਬਨ ਅਠਾਰਾਂ ਤੋਂ ਅਠਾਰਾਂ ਸਾਲ ਤੋਂ ਲੈ ਕੇ ਚਾਲੀ ਪੰਤਾਲੀ ਸਾਲ ਦੀਆਂ ਔਰਤਾਂ ਨੂੰ ਉਹਨਾਂ ਵੱਲ ਇਸ਼ਾਰੇ ਕਰਦੇ ਵੇਖਿਆ ਤਾਂ ਉਹ ਬੜਾ ਹੈਰਾਨ ਰਹਿ ਗਿਆ। ਉਹ ਝੱਟ ਸਮਝ ਗਿਆ ਕਿ ਉਹ ਅੱਜ ਕਿੱਥੇ ਜਾ ਚੁੱਕਾ ਏ। ਉਹਨਾਂ ਔਰਤਾਂ ਦੇ ਮੁਖ ਤੋਂ ਇੰਜ ਲੱਗ ਰਿਹਾ ਸੀ ਪਤਾ ਨਹੀਂ ਉਹਨਾਂ ਦੀ ਕਿੰਨੀ ਵੱਡੀ ਮਜਬੂਰੀ ਬਣ ਗਈ ਸੀ ਇਸ ਤਰ੍ਹਾਂ ਦੇ ਇਸ਼ਾਰੇ ਕਰਨ ਦੀ। ਸੇਬਾ ਆਪਣੇ ਦੋਸਤ ਪਾਲੇ ਨੂੰ ਕਹਿਣ ਲੱਗਾ, ਇਹ ਕੀ ਹੈ ਬਾਈ, ਤੂੰ ਤਾਂ ਮੈਨੂੰ ਕਹਿੰਦਾ ਸੀ ਕਿ ਮੈਂ ਤੈਨੂੰ ਕਿਤੇ ਬਹੁਤ ਵਧੀਆ ਥਾਂ ਉੱਤੇ ਲੈ ਕੇ ਜਾ ਰਿਹਾ, ਪਰ ਇਹ ਵਧੀਆ ਥਾਂ ਕਿੱਥੇ? ਇਹ ਤਾਂ ਵੇਸ਼ਵਾਵਾਂ ਦੇ ਕੋਠੇ ਹਨ। ਬਈ ਯਾਰ, ਇਹ ਕੰਮ ਮੈਥੋਂ ਨਾ ਕਰਵਾ, ਮੈਂ ਤਾਂ ਸਿਰਫ ਆਪਣੀ ਧਰਮ ਪਤਨੀ ਨੂੰ ਹੀ ਆਪਣੇ ਮਨ ਵਿੱਚ ਵਸਾਇਆ ਹੋਇਆ ਹੈ। ਕਿਰਪਾ ਕਰਕੇ ਗੱਡੀ ਮੋੜ ਲੈ ਯਾਰਾ। ਪਰ ਪਾਲਾ ਸੇਬੇ ਦੀ ਇੱਕ ਵੀ ਨਹੀਂ ਸੀ ਸੁਣ ਰਿਹਾ। ਉਸ ਨੂੰ ਤਾਂ ਸਿਰਫ ਤਾਂ ਸਿਰਫ ਹਵਸ ਹੀ ਵਿਖਾਈ ਦੇ ਰਹੀ ਸੀ। ਆਖਿਰ ਪਾਲਾ ਬੋਲਿਆ ਤੇ ਕਹਿਣ ਲੱਗਿਆ, ਯਾਰ ਤੂੰ ਵੀ ਨਾ ਬਸ ਨਿਆਣਿਆਂ ਵਾਲੀਆਂ ਗੱਲਾਂ ਕਰਦਾ ਹੈ, ਚੁੱਪਚਾਪ ਗੱਡੀ ਵਿੱਚ ਬੈਠਾ ਰਹਿ। ਅਸੀਂ ਕਿਹੜਾ ਕੋਈ ਬੰਦਾ ਮਾਰਨ ਜਾ ਰਹੇ ਹਾਂ ਜਿਸ ਕਾਰਨ ਤੂੰ ਇੰਨਾ ਡਰ ਰਿਹਾ ਹੈ? ਸੇਬੇ ਬਾਈ, ਮੈਂ ਛੇ ਮਹੀਨੇ ਪਹਿਲੇ ਆਇਆ ਸੀ ਇੱਥੇ, ਜਿੱਥੇ ਮੈਂ ਤੈਨੂੰ ਲੈ ਕੇ ਜਾਣ ਲੱਗਿਆ। ਉਹ ਕੋਈ ਆਮ ਔਰਤ ਨਹੀਂ ਹੈ, ਉਹ ਸਿਰੇ ਦੀ ਰਕਾਨ ਹੈ ਅਤੇ ਜਦੋਂ ਤੂੰ ਉਹਨੂੰ ਵੇਖੇਂਗਾ ਤਾਂ ਤੇਰੇ ਆਪਣੇ ਹੀ ਹੋਸ਼ ਉੱਡ ਜਾਣਗੇ। ਇੱਕ ਵਾਰੀ ਮੇਰੇ ਨਾਲ ਚੱਲ ਤਾਂ ਸਹੀ, ਫਿਰ ਤੂੰ ਸਭ ਕੁਝ ਭੁੱਲ ਜਾਵੇਂਗਾ। ਸੇਬਾ ਵਿਚਾਰਾ ਦੁਹਾਈਆਂ ਪਾਉਂਦਾ ਰਿਹਾ, ਬਾਈ ਤੂੰ ਇੰਜ ਨਾ ਕਰ, ਗੱਡੀ ਵਾਪਸ ਮੋੜ ਲੈ, ਮੈਨੂੰ ਨਹੀਂ ਚਾਹੀਦੀ ਕਿ ਕਿਸੇ ਹੋਰ ਦੇ ਸਰੀਰ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਵਾਂ। ਪਾਲਾ ਕਹਿਣ ਲੱਗਿਆ, ਬਾਈ ਜੇ ਤੂੰ ਮੇਰਾ ਪੱਕਾ ਯਾਰ ਦੋਸਤ ਆ ਤਾਂ ਤੂੰ ਮੈਨੂੰ ਨਾ ਨਾ ਕਰੇ, ਨਹੀਂ ਤਾਂ ਬਈ ਅੱਜ ਤੋਂ ਯਾਰੀ ਆਪਣੀ ਟੁੱਟੀ ਸਹੀ। ਇਹ ਗੱਲ ਸੁਣਦਿਆਂ ਸੇਬਾ ਮਜਬੂਰ ਹੋ ਗਿਆ ਉਹਦੇ ਨਾਲ ਜਾਣ ਲਈ, ਪਰ ਸੇਬੇ ਨੇ ਆਪਣੇ ਮਨ ਵਿੱਚ ਇਹ ਧਾਰ ਲਿਆ, ਉੱਥੇ ਜਾ ਕੇ ਮੈਂ ਕਿਸੇ ਵੀ ਔਰਤ ਨਾਲ ਕੋਈ ਗਲਤ ਕੰਮ ਨਹੀਂ ਕਰਾਂਗਾ। ਫਿਰ ਅਚਾਨਕ ਹੀ ਪਾਲੇ ਨੇ ਆਪਣੀ ਗੱਡੀ ਇੱਕ ਖੁੱਲ੍ਹੇ ਵਿਹੜੇ ਵਾਲੇ ਕਮਰਿਆਂ ਦੇ ਅੱਗੇ ਰੋਕ ਲਈ। ਪਾਲਾ ਸੇਬੇ ਨੂੰ ਕਹਿਣ ਲੱਗਿਆ, ਬਈ ਹੁਣ ਉਤਰ ਵੀ ਜਾ ਗੱਡੀ 'ਚੋਂ। ਸੇਬਾ ਸ਼ਰਮ ਨਾਲ ਥੱਲੇ ਮੂੰਹ ਨੂੰ ਕਰਦਾ ਹੋਇਆ ਪਾਲੇ ਨਾਲ ਉਹਨਾਂ ਕਮਰਿਆਂ ਦੇ ਵਿਚਕਾਰਲੇ ਵਾਲੇ ਕਮਰਿਆਂ ਵੱਲ ਚਲਾ ਗਿਆ। ਉਸ ਕਮਰੇ ਵਿੱਚ ਉਹਨਾਂ ਸਾਰੀਆਂ ਵੇਸਵਾਵਾਂ ਦੀ ਸਰਦਾਰਨੀ ਬੈਠੀ ਹੋਈ ਸੀ, ਜਿਸ ਦਾ ਨਾਂ ਕਮਲਾ ਸੀ। ਪਾਲਾ ਆਪਣੀਆਂ ਮੁੱਛਾਂ ਨੂੰ ਉੱਪਰ ਕਰਦਾ ਹੋਇਆ ਕਮਲਾ ਵੱਲ ਵੇਖ ਕੇ ਆਪਣੀ ਅੱਖਾਂ ਦੇ ਭਰਵੱਟਿਆਂ ਨਾਲ ਗੰਦੇ ਗੰਦੇ ਇਸ਼ਾਰੇ ਕਰਨ ਲੱਗ ਪਿਆ। ਇਹ ਸਭ ਵੇਖ ਕੇ ਸੇਬੇ ਨੂੰ ਚੰਗਾ ਨਾ ਲੱਗਿਆ। ਕਮਲਾ ਪਾਲੇ ਨੂੰ ਕਹਿਣ ਲੱਗੀ, आओ सरदार जी आओ, कैसे आना हुआ? लगता है आज आप किसी नए लड़के को लेकर आए हो। ਸੇਬੇ ਦੀ ਉਮਰ ਉਸ ਸਮੇਂ ਮਸਾਂ ਹੀ ਛੱਬੀ ਵਰ੍ਹਿਆਂ ਦੀ ਸੀ। ਪਾਲਾ ਬੋਲਿਆ, ਕਮਲਾ ਅੱਜ ਮੇਰੇ ਦੋਸਤ ਦੀ ਪੂਰੀ ਤਸੱਲੀ ਕਰਵਾਉਣੀ ਆ, ਜਿਹੜੀ ਤੇਰੇ ਕੋਠੇ ਵਿੱਚ ਸਭ ਤੋਂ ਵਧੀਆ ਨਾਰ ਹੋਵੇ, ਅੱਜ ਉਸ ਕੋਲ ਮੇਰੇ ਦੋਸਤ ਨੂੰ ਭੇਜਣਾ। ਕਮਲਾ ਬੋਲੀ, क्यों नहीं सरदार जी, मैं अपने दोस्त को एक ऐसी चमेली के पास भेजूंगी जो हमारे पास कल ही नई नई आई है। ਸੇਬਾ ਜਾਣਾ ਤਾਂ ਨਹੀਂ ਸੀ ਚਾਹੁੰਦਾ, ਪਰ ਪਾਲੇ ਕਰਕੇ ਉਸ ਨੂੰ ਜਾਣਾ ਪਿਆ। ਪਾਲਾ ਤਾਂ ਆਪਣੀ ਹਵਸ ਨੂੰ ਪੂਰੀ ਕਰਨ ਲਈ ਜਲਦੀ-ਜਲਦੀ ਕਿਸੇ ਨੇੜੇ ਵਾਲੇ ਕਮਰੇ ਵਿੱਚ ਚਲਾ ਗਿਆ, ਪਰ ਸੇਬਾ ਇੱਥੇ ਪਹਿਲੀ ਵਾਰ ਆਇਆ ਸੀ, ਜਿਸ ਕਰਕੇ ਉਸ ਨੂੰ ਇੱਥੋਂ ਦਾ ਕੁਝ ਵੀ ਪਤਾ ਨਹੀਂ ਸੀ। ਤਾਂ ਕਮਲਾ ਆਪਣੇ ਆਪ ਹੀ ਸੇਬੇ ਨੂੰ ਉਸ ਕਮਰੇ ਵੱਲ ਲੈ ਕੇ ਗਈ ਜਿੱਥੇ ਇੱਕ ਬਹੁਤ ਸੋਹਣੀ ਸੁਨੱਖੀ ਨਾਰ ਕਿਸੇ ਦਾ ਇੰਤਜ਼ਾਰ ਕਰ ਰਹੀ ਸੀ।
ਕਮਲਾ ਸੇਬੇ ਨੂੰ ਕਹਿਣ ਲੱਗੀ, "ਅਰੇ ਸੁਣੋ ਜੀ, ਜੇ ਲੜਕੀ ਅਭੀ ਨਈ ਨਈ ਆਈ ਹੈ, ਆਪਣਾ ਤੁਮ ਦੇਖ ਕਰ ਐਡਜਸਟ ਕਰ ਲੈਣਾ।" ਕਮਲਾ ਸੇਬੇ ਨੂੰ ਇੱਕ ਕਮਰੇ ਵਿੱਚ ਵਾੜ ਕੇ ਚਲੀ ਗਈ। ਜਦੋਂ ਸੇਬੇ ਨੇ ਸਾਹਮਣੇ ਦੇਖਿਆ ਤਾਂ ਇੱਕ ਬਹੁਤ ਸੁੰਦਰ ਔਰਤ ਬੈੱਡ ਉੱਤੇ ਬੈਠੀ ਸੀ। ਉਸ ਦਾ ਭਰਵਾਂ ਸਰੀਰ, ਨੈਣ ਨਕਸ਼ ਬਹੁਤ ਜ਼ਿਆਦਾ ਤਿੱਖੇ ਸਨ ਅਤੇ ਉਸਨੇ ਕਮਲਾ ਦੇ ਕਹਿਣ ਉੱਤੇ ਆਪਣੀਆਂ ਛਾਤੀਆਂ ਤੋਂ ਚੁੰਨੀ ਲਾਹੀ ਹੋਈ ਸੀ ਤਾਂ ਕਿ ਕੋਈ ਵੀ ਉਸਦੇ ਕਮਰੇ ਵਿੱਚ ਆ ਕੇ ਉਸ ਉੱਤੇ ਲੁਭਾਵਿਤ ਹੋ ਜਾਵੇ ਅਤੇ ਉਹ ਉਸ ਨਾਲ ਆਪਣੇ ਸਰੀਰ ਵਿੱਚ ਲੱਗੀ ਹੋਈ ਅੱਗ ਨੂੰ ਬੁਝਾ ਸਕੇ। ਸੇਬੇ ਦਾ ਮਨ ਉਸ ਕੋਲ ਜਾਣ ਨੂੰ ਨਹੀਂ ਸੀ ਕਰ ਰਿਹਾ, ਪਰ ਉਹ ਵਿਚਾਰਾ ਹੌਲੀ-ਹੌਲੀ ਜਾ ਕੇ ਉਸ ਤੋਂ ਦੂਜੀ ਸਾਈਡ ਵਾਲੇ ਕੋਨੇ ਉੱਤੇ ਬੈਠ ਗਿਆ ਅਤੇ ਸੇਬੇ ਦੇ ਮਨ ਵਿੱਚ ਕੁਝ ਵੀ ਅਜਿਹਾ ਨਹੀਂ ਸੀ ਜੋ ਕਿ ਉਸ ਨਾਲ ਕਰੇ। ਉਹ ਵਿਚਾਰੀ ਜਵਾਨ ਅਤੇ ਅਨਭੋਲ ਔਰਤ ਅਜੇ ਚੁੱਪਚਾਪ ਬੈਠ ਰਹੀ ਸੀ। ਅਚਾਨਕ ਹੀ ਸੇਬੇ ਨੇ ਗੱਲਬਾਤ ਕਰਨੀ ਸ਼ੁਰੂ ਕੀਤੀ। ਸੇਬੇ ਨੇ ਸਭ ਤੋਂ ਪਹਿਲਾਂ ਉਸ ਦਾ ਨਾਮ ਪੁੱਛਿਆ। ਸੇਬੇ ਨੇ ਸਭ ਤੋਂ ਪਹਿਲਾਂ ਉਸ ਦਾ ਨਾਮ ਪੁੱਛਿਆ ਤੇ ਆਖਣ ਲੱਗਿਆ, "ਤੁਸੀਂ ਮੈਨੂੰ ਗਲਤ ਨਾ ਸਮਝਿਓ, ਮੈਂ ਸਿਰਫ ਇੱਥੇ ਆਪਣੇ ਦੋਸਤ ਦੇ ਤਾਨੇ ਮਿਹਣਿਆਂ ਕਰਕੇ ਆਇਆ ਹਾਂ। ਮੈਂ ਤਾਂ ਇਸ ਥਾਂ ਨੂੰ ਜਾਣਦਾ ਵੀ ਨਹੀਂ ਸੀ ਕਿ ਇਹ ਥਾਂ ਹੈ ਕਿੱਥੇ। ਇਹ ਤਾਂ ਮੇਰਾ ਦੋਸਤ ਪਾਲਾ ਮੈਨੂੰ ਇੱਥੇ ਲੈ ਕੇ ਆ ਗਿਆ। ਬਾਕੀ ਤੁਸੀਂ ਗਲਤ ਨਾ ਸਮਝਿਓ ਮੈਨੂੰ।" ਉਹ ਵਿਚਾਰੀ ਆਪਣਾ ਸਿਰ ਜਿਹਾ ਹਿਲਾ ਰਹੀ ਸੀ, ਪਰ ਅਜੇ ਤੱਕ ਚੁੱਪ ਹੀ ਬੈਠੀ ਸੀ। ਸੇਬੇ ਨੇ ਪੁੱਛਿਆ, "ਵੈਸੇ ਤੁਹਾਡਾ ਨਾਮ ਕੀ ਹੈ?" ਉਹ ਬਹੁਤ ਮੱਧਮ ਆਵਾਜ਼ ਵਿੱਚ ਬੋਲੀ, "ਤੁਹਾਨੂੰ ਨਾਮ ਤੋਂ ਕੀ ਲੈਣਾ? ਵੇਸ਼ਵਾਵਾਂ ਦਾ ਕੋਈ ਨਾਮ ਨਹੀਂ ਹੁੰਦਾ। ਵੈਸੇ ਜੇਕਰ ਤੁਸੀਂ ਪੁੱਛ ਹੀ ਰਹੇ ਹੋ ਤਾਂ ਮੇਰਾ ਨਾਮ ਸ਼ੀਲਾ ਹੈ ਅਤੇ ਜੋ ਤੁਹਾਨੂੰ ਚਾਹੀਦਾ ਹੈ ਉਹ ਤੁਸੀਂ ਆਪਣਾ ਕੰਮ ਪੂਰਾ ਕਰਕੇ ਜਾ ਸਕਦੇ ਹੋ।" ਜਦੋਂ ਇਹ ਗੱਲ ਸੇਬੇ ਨੇ ਸ਼ੀਲਾ ਦੇ ਮੂੰਹ ਤੋਂ ਸੁਣੀ ਤਾਂ ਉਸ ਨੂੰ ਚੰਗਾ ਨਹੀਂ ਲੱਗਿਆ। ਉਹ ਕਹਿਣ ਲੱਗਿਆ, "ਸ਼ੀਲਾ, ਮੈਨੂੰ ਮਾਫ਼ ਕਰੀਂ, ਮੈਂ ਉਹਨਾਂ ਮਰਦਾਂ ਵਿੱਚੋਂ ਨਹੀਂ ਜੋ ਸਿਰਫ ਆਪਣੀ ਹਵਸ ਨੂੰ ਪੂਰਾ ਕਰਨ ਲਈ ਇੱਥੇ ਆਉਂਦੇ ਹਨ। ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਹਾਂ, ਮੈਂ ਆਪਣੇ ਦੋਸਤ ਦੀ ਯਾਰੀ ਦੋਸਤੀ ਦੀਆਂ ਕਸਮਾਂ ਵਾਅਦਿਆਂ ਕਰਕੇ ਇੱਥੇ ਆਇਆ ਹਾਂ। ਪਰ ਸ਼ੀਲਾ, ਤੁਸੀਂ ਇੱਥੇ ਕਿੰਨੀ ਕੁ ਦੇਰ ਤੋਂ ਰਹਿ ਰਹੇ ਹੋ?" ਸ਼ੀਲਾ ਬੋਲੀ, "ਸ਼ਾਇਦ ਤੁਹਾਨੂੰ ਯਕੀਨ ਨਹੀਂ ਹੋਣਾ ਮੇਰੀਆਂ ਗੱਲਾਂ ਤੋਂ। ਮੇਰੀ ਵੀ ਮਜਬੂਰੀਆਂ ਸੀ ਜੋ ਮੈਨੂੰ ਇੱਥੇ ਹੀ ਖਿੱਚ ਲਿਆਈਆਂ ਅਤੇ ਅੱਜ ਤੁਸੀਂ ਹੀ ਨਹੀਂ ਜੋ ਮੇਰੇ ਨਾਲ ਆਪਣੇ ਜਿਸਮ ਦੀ ਅੱਗ ਨੂੰ ਬੁਝਾਉਣ ਵਾਸਤੇ ਆਏ ਹੋ। ਅੱਜ ਤੋਂ ਤਕਰੀਬਨ ਦੋ ਮਹੀਨੇ ਪਹਿਲੇ, ਦੋ ਮਹੀਨੇ ਹੋ ਚੁੱਕੇ ਨੇ ਮੈਨੂੰ ਇੱਥੇ ਆਏ ਨੂੰ। ਹੁਣ ਤਾਂ ਮੈਨੂੰ ਆਪਣੇ ਜਿਸਮ ਨੂੰ ਦੂਜਿਆਂ ਦੇ ਸਾਹਮਣੇ ਨੁਮਾਇਸ਼ ਕਰਨ ਦੀ ਆਦਤ ਪੈ ਚੁੱਕੀ ਹੈ।" ਸੇਬਾ ਬੋਲਿਆ, "ਸ਼ੀਲਾ, ਤੈਨੂੰ ਲੱਗਦਾ ਕਿ ਮੈਂ ਸੱਚੀ ਮੁੱਚੀ ਹੀ ਆਪਣੀ ਹਵਸ ਬੁਝਾਉਣ ਵਾਸਤੇ ਇੱਥੇ ਆਇਆ ਹਾਂ ਤਾਂ ਤੂੰ ਬਿਲਕੁਲ ਗਲਤ ਹੈ। ਜੇਕਰ ਮੈਂ ਤੈਨੂੰ ਸੱਚ ਦੱਸਾਂ, ਮੇਰੀ ਪਤਨੀ ਨੂੰ ਗੁਜ਼ਰੇ ਹੋਏ ਹਾਲੇ ਬਹੁਤ ਥੋੜ੍ਹਾ ਸਮਾਂ ਹੋਇਆ ਹੈ। ਅਸੀਂ ਬਹੁਤ ਖੁਸ਼ੀ-ਖੁਸ਼ੀ ਰਹਿ ਰਹੇ ਸੀ, ਅਚਾਨਕ ਹੀ ਉਸਦੀ ਮੌਤ ਹੋ ਗਈ।" ਜਦੋਂ ਇਹ ਗੱਲ ਸ਼ੀਲਾ ਨੇ ਸੁਣੀ ਤਾਂ ਉਸਨੂੰ ਬਹੁਤ ਦੁੱਖ ਲੱਗਾ। ਇਹ ਗੱਲ ਸੁਣਦਿਆਂ ਹੀ ਉਸਨੇ ਆਪਣੀ ਛਾਤੀ ਉੱਤੋਂ ਲਾਹੀ ਹੋਈ ਚੁੰਨੀ ਦੁਬਾਰਾ ਲੈ ਲਈ ਤੇ ਆਖਣ ਲੱਗੀ, "ਇਹ ਤਾਂ ਬਹੁਤ ਬੁਰਾ ਹੋਇਆ ਤੁਹਾਡੇ ਨਾਲ। ਵੈਸੇ ਤੁਹਾਡੀ ਪਤਨੀ ਨੂੰ ਤਕਲੀਫ ਕੀ ਸੀ ਸਰੀਰ ਵਿੱਚ?" ਸੇਬਾ ਬੋਲਿਆ, "ਇੱਕ ਦਿਨ ਮੈਂ ਆਪਣੇ ਕੰਮ ਤੋਂ ਘਰ ਵਾਪਸ ਆਇਆ। ਜਦੋਂ ਮੈਂ ਆਪਣੇ ਕਮਰੇ ਵਿੱਚ ਆ ਕੇ ਦੋ ਤਿੰਨ ਆਵਾਜ਼ਾਂ ਮਾਰੀਆਂ ਤਾਂ ਮੰਜੂ ਨਹੀਂ ਬੋਲੀ। ਫਿਰ ਮੈਂ ਭੱਜਿਆ ਰਸੋਈ ਵਿੱਚ ਗਿਆ। ਉੱਥੇ ਜਾ ਕੇ ਵੇਖਿਆ ਪਰਾਤ ਵਿੱਚ ਗੁੰਨਿਆ ਹੋਇਆ ਆਟਾ, ਸੁੱਕਾ ਆਟਾ ਪਿਆ ਸੀ। ਵੇਲਣਾ ਇੱਕ ਪਾਸੇ ਡਿੱਗਿਆ ਸੀ ਤੇ ਮੇਰੀ ਪਤਨੀ ਮੰਜੂ ਪਿੱਛੇ ਨੂੰ ਡਿੱਗੀ ਪਈ ਸੀ। ਇਹ ਸਭ ਵੇਖ ਕੇ ਮੈਂ ਬਹੁਤ ਡਰ ਗਿਆ ਤੇ ਜਦੋਂ ਉਸ ਨੂੰ ਹਸਪਤਾਲ ਲਿਜਾਇਆ ਗਿਆ, ਡਾਕਟਰਾਂ ਨੇ ਉਸ ਨੂੰ ਮਰਿਆ ਹੋਇਆ ਘੋਸ਼ਿਤ ਕਰ ਦਿੱਤਾ।
ਡਾਕਟਰਾਂ ਦਾ ਕਹਿਣਾ ਸੀ ਕਿ ਉਸ ਦਾ ਦਿਲ ਦਾ ਦੌਰਾ ਪੈਣ ਕਰਕੇ ਮੌਤ ਹੋਈ। ਉਹ ਦਿਨ ਅਤੇ ਅੱਜ ਦਾ ਦਿਨ ਮੈਨੂੰ ਲਗਾਤਾਰ ਤੜਫਾ ਰਹੇ ਹਨ। ਮੈਨੂੰ ਸਮਝ ਨਹੀਂ ਆਉਂਦੀ ਹੁਣ ਮੈਂ ਕੀ ਕਰਾਂ। ਜਦੋਂ ਸੇਬੇ ਦੀਆਂ ਗੱਲਾਂ ਸ਼ੀਲੇ ਨੇ ਸੁਣੀਆਂ ਤਾਂ ਉਸ ਨੂੰ ਵੀ ਆਪਣੇ ਪਤੀ ਦੀ ਯਾਦ ਆ ਗਈ, ਜੋ ਉਸ ਨਾਲ ਬੇਇੰਤਹਾ ਮੁਹੱਬਤ ਕਰਦਾ ਸੀ, ਜੋ ਉਸ ਤੋਂ ਬਿਨਾਂ ਨਹੀਂ ਰਹਿ ਸਕਦਾ ਸੀ। ਜਦੋਂ ਸੇਬੇ ਨੇ ਸ਼ੀਲਾ ਵੱਲ ਵੇਖਿਆ ਤਾਂ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਡਿੱਗ ਰਹੇ ਸੀ। ਸੇਬੇ ਨੇ ਪੁੱਛਿਆ, ਹੁਣ ਤੁਸੀਂ ਕਿਉਂ ਰੋਣ ਲੱਗ ਪਏ? ਸ਼ੀਲਾ ਬੋਲੀ, ਮੇਰੇ ਨਾਲ ਵੀ ਤੁਹਾਡੇ ਵਾਂਗ ਹੀ ਹੋਇਆ ਸੀ, ਇਸ ਕਰਕੇ ਉਹ ਦਰਦ ਮੈਥੋਂ ਸਹਿ ਨਹੀਂ ਹੁੰਦਾ। ਮੇਰਾ ਵੀ ਇੱਕ ਬਹੁਤ ਸੋਹਣਾ ਰਾਜਕੁਮਾਰ ਹੁੰਦਾ ਸੀ, ਜਿਸ ਨਾਲ ਮੈਂ ਬਹੁਤ ਜ਼ਿਆਦਾ ਪਿਆਰ ਕਰਦੀ ਸੀ। ਉਸ ਦਾ ਨਾਮ ਕੇਸ਼ਵ ਸੀ। ਅਸੀਂ ਦੋਨਾਂ ਨੇ ਆਪਣੇ ਮਾਂ-ਬਾਪ ਦੇ ਵਿਰੁੱਧ ਹੋ ਕੇ ਵਿਆਹ ਕਰਵਾਇਆ ਸੀ। ਅਸੀਂ ਆਪਣੇ ਪਿੰਡ ਤੋਂ ਬਹੁਤ ਦੂਰ ਜਾ ਕੇ ਰਹਿਣ ਲੱਗ ਪਏ। ਸਾਡਾ ਬਹੁਤ ਵਧੀਆ ਜੀਵਨ ਚੱਲ ਰਿਹਾ ਸੀ। ਅਸੀਂ ਦੋਵਾਂ ਨੇ ਕਿਰਾਏ ਉੱਤੇ ਇੱਕ ਇੱਕ ਕਮਰਾ ਲੈ ਲਿਆ। ਕੇਸ਼ਵ ਹਰ ਰੋਜ਼ ਕੰਮ 'ਤੇ ਜਾਂਦਾ ਅਤੇ ਅਸੀਂ ਕਿਸ਼ਤਾਂ ਵਿੱਚ ਇੱਕ ਮੋਟਰਸਾਈਕਲ ਵੀ ਲੈ ਲਿਆ ਅਤੇ ਅਸੀਂ ਛੁੱਟੀ ਵਾਲੇ ਦਿਨ ਘੁੰਮਣ ਵੀ ਜਾਂਦੇ ਸੀ। ਸਾਡੇ ਦੋਹਾਂ ਦੀ ਜ਼ਿੰਦਗੀ ਬਹੁਤ ਵਧੀਆ ਗੁਜ਼ਰ ਰਹੀ ਸੀ। ਇੱਕ ਦਿਨ ਕੇਸ਼ਵ ਕੰਮ ਤੋਂ ਘਰ ਵਾਪਸ ਨਹੀਂ ਪਰਤਿਆ। ਉਹ ਤਾਂ ਉਦੋਂ ਮੈਂ ਘਰ ਵਿੱਚ ਬਿਲਕੁਲ ਇਕੱਲੀ ਸੀ ਅਤੇ ਮੈਨੂੰ ਬਹੁਤ ਜ਼ਿਆਦਾ ਫਿਕਰ ਹੋ ਰਹੀ ਸੀ, ਉਹ ਕਿੱਥੇ ਰਹਿ ਗਏ। ਜਦੋਂ ਸਾਡੇ ਮਕਾਨ ਮਾਲਕ ਨੇ ਮੈਨੂੰ ਆ ਕੇ ਦੱਸਿਆ ਕਿ ਕੇਸ਼ਵ ਦਾ ਐਕਸੀਡੈਂਟ ਹੋ ਚੁੱਕਿਆ, ਉਹ ਨੇੜੇ ਦੇ ਹਸਪਤਾਲ ਵਿੱਚ ਦਾਖਲ ਹੈ। ਮੈਂ ਆਪਣੇ ਮਾਲਕ ਮਕਾਨ ਦੇ ਨਾਲ ਬੈਠ ਕੇ ਜਲਦੀ-ਜਲਦੀ ਕੇਸ਼ਵ ਨੂੰ ਵੇਖਣ ਲਈ ਗਈ ਤਾਂ ਅੱਗੇ ਕੇਸ਼ਵ ਨੂੰ ਐਮਰਜੈਂਸੀ ਵਾਰਡ ਵਿੱਚ ਦਾਖਲ ਕੀਤਾ ਹੋਇਆ ਸੀ ਅਤੇ ਮੇਰੇ ਬਹੁਤ ਜ਼ਿਆਦਾ ਕਹਿਣ ਉੱਤੇ ਹੀ ਮੈਨੂੰ ਅੰਦਰ ਜਾਣ ਦਿੱਤਾ। ਉਸ ਸਮੇਂ ਕੇਸ਼ਵ ਬੈੱਡ ਉੱਤੇ ਬਿਲਕੁਲ ਬੇਹੋਸ਼ ਸੀ। ਮੇਰੀ ਅੱਖਾਂ ਵਿੱਚੋਂ ਹੰਝੂ ਬੰਦ ਨਹੀਂ ਸੀ ਹੋ ਰਹੇ। ਡਾਕਟਰ ਆਪਣੀ ਪੂਰੀ ਵਾਹ ਲਾ ਰਹੇ ਸੀ। ਸਿਰਫ ਕੇਸ਼ਵ ਨੇ ਇੱਕ ਰਾਤ ਹੀ ਕੱਢੀ। ਮੇਰੇ ਵੇਖਦਿਆਂ ਵੇਖਦਿਆਂ ਕੇਸ਼ਵ ਦੇ ਸਾਹ ਬਿਲਕੁਲ ਬੰਦ ਹੋ ਗਏ। ਪਤਾ ਨਹੀਂ ਉਹ ਕਿਹੜੀ ਦੁਨੀਆ ਵਿੱਚ ਚਲਾ ਗਿਆ, ਮੈਨੂੰ ਇਸ ਦੁਨੀਆ ਵਿੱਚ ਰੋਂਦੇ ਹੋਏ ਛੱਡ ਕੇ। ਮੈਂ ਤਾਂ ਆਪਣੇ ਪਿਓ ਦਾ ਘਰ ਛੱਡ ਕੇ ਉਸ ਨਾਲ ਵਿਆਹ ਕੀਤਾ ਸੀ, ਪਰ ਮੈਨੂੰ ਕੀ ਪਤਾ ਸੀ ਇੰਜ ਵੀ ਹੋ ਜਾਣਾ ਸੀ। ਉੱਧਰ ਮੇਰੇ ਪਿਓ ਨੇ ਮੈਨੂੰ ਘਰ ਵੜਨ ਦੀ ਚੇਤਾਵਨੀ ਨਾ ਵੜਨ ਦੀ ਚੇਤਾਵਨੀ ਦਿੱਤੀ ਅਤੇ ਉਸਨੇ ਕਹਿਣਾ ਹੈ ਕਿ ਜੇਕਰ ਤੂੰ ਸਾਡੇ ਘਰ ਆਈ ਤਾਂ ਤੇਰੇ ਟੋਟੇ-ਟੋਟੇ ਕਰ ਦਿਆਂਗਾ। ਜਦੋਂ ਇਹ ਗੱਲ ਮੇਰੀ ਮਾਂ ਨੂੰ ਇਕੱਲਿਆਂ ਨੂੰ ਫੋਨ ਕੀਤਾ ਇਕੱਲਿਆਂ ਨੂੰ ਫੋਨ ਕਰਕੇ ਦੱਸੀ, ਮੈਂ ਬਹੁਤ ਡਰ ਗਈ। ਪਰ ਮੇਰੀ ਮਾਂ ਮੈਨੂੰ ਅਜੇ ਵੀ ਬਹੁਤ ਪਿਆਰ ਕਰਦੀ ਹੈ। ਉਹ ਕਦੇ-ਕਦੇ ਚੁੱਪ-ਚੁਪੀਤੇ ਮੇਰੇ ਪਿਓ ਤੋਂ ਲੁਕ ਛਿਪ ਕੇ ਮੈਨੂੰ ਫੋਨ ਕਰ ਲੈਂਦੀ ਹੈ। ਪਰ ਮੈਂ ਕਰਦੀ ਕੀ? ਮੇਰਾ ਕੇਸ਼ਵ ਦੇ ਜਾਣ ਤੋਂ ਬਾਅਦ ਸਾਰਾ ਖਰਚਾ ਪਾਣੀ ਬੰਦ ਹੋ ਗਿਆ। ਉਸ ਕਿਰਾਏ ਦੇ ਮਕਾਨ ਵਿੱਚ ਬੈਠੀ-ਬੈਠੀ ਆਪਣੇ ਆਪ ਨੂੰ ਬਹੁਤ ਇਕੱਲਾ ਮਹਿਸੂਸ ਕਰਨ ਲੱਗੀ। ਆਲੇ-ਦੁਆਲੇ ਰਹਿੰਦੇ ਲੋਕ ਦੀਆਂ ਨਜ਼ਰਾਂ ਮੇਰੇ ਉੱਤੇ ਇੰਜ ਪੈ ਰਹੀਆਂ ਜਿਵੇਂ ਇੱਕ ਗਿੱਧ ਦੂਰੋਂ ਕਿਸੇ ਜਾਨਵਰ ਨੂੰ ਮਾਰਨ ਦਾ ਇੰਤਜ਼ਾਰ ਕਰ ਰਹੀ ਹੋਵੇ ਅਤੇ ਮਾਸ ਨੋਚਣ ਲਈ ਤਿਆਰ ਬੈਠੀ ਹੋਵੇ। ਵਿਚਾਰਾ ਸੇਬਾ ਵੀ ਸ਼ੀਲਾ ਦੀਆਂ ਗੱਲਾਂ ਚੁੱਪਚਾਪ ਬੈਠਾ ਸੁਣਦਾ ਰਿਹਾ। ਪਰ ਸੇਬੇ ਨੇ ਪੁੱਛਿਆ, ਤੁਸੀਂ ਇੱਥੇ ਹਵਸ ਦੇ ਕੋਠੇ ਵਿੱਚ ਕਿਵੇਂ ਪਹੁੰਚੇ? ਸ਼ੀਲਾ ਨੇ ਕਿਹਾ, ਜਦੋਂ ਮੈਂ ਆਪਣੇ ਉਸ ਕਮਰੇ ਵਿੱਚ ਕਈ-ਕਈ ਦਿਨ ਬੰਦ ਰਹਿੰਦੀ ਤਾਂ ਮੇਰੇ ਕੋਲ ਗੁਆਂਢ ਵਿੱਚੋਂ ਇੱਕ ਔਰਤ ਆਉਂਦੀ। ਉਹ ਮੈਨੂੰ ਕਹਿੰਦੀ ਕਿ ਇਸ ਤਰ੍ਹਾਂ ਜ਼ਿੰਦਗੀ ਕਿਵੇਂ ਕੱਟੇਂਗੀ, ਆਜਾ ਮੈਂ ਤੈਨੂੰ ਇੱਕ ਅਜਿਹੀ ਥਾਂ ਲੈ ਕੇ ਚੱਲਦੀ ਹਾਂ ਜਿੱਥੇ ਪੈਸੇ ਹੀ ਪੈਸੇ ਹਨ ਤੇ ਤੂੰ ਚੰਗਾ ਖਾ ਪੀ ਵੀ ਸਕਦੀ ਹੈਂ। ਪਰ ਮੈਨੂੰ ਨਹੀਂ ਪਤਾ ਸੀ ਕਿ ਉਹ ਮੈਨੂੰ ਕਿੱਥੇ ਲੈ ਕੇ ਜਾਣਾ ਚਾਹੁੰਦੀ ਸੀ ਅਤੇ ਮੇਰੇ ਕੋਲ ਕੇਸ਼ਵ ਦੇ ਦੁਆਰਾ ਕਮਾਏ ਗਏ ਪੈਸੇ ਵੀ ਖਤਮ ਹੋ ਚੁੱਕੇ ਸੀ। ਮੈਨੂੰ ਸਮਝ ਨਹੀਂ ਸੀ ਆ ਰਹੀ ਕਿ ਮੈਂ ਹੁਣ ਕੀ ਕਰਾਂ।
ਹੌਲੀ-ਹੌਲੀ ਮੇਰੀ ਮਾਂ ਦਾ ਫੋਨ ਵੀ ਮੇਰੇ ਕੋਲੋਂ ਆਉਣੋਂ ਹਟ ਗਿਆ। ਇਸ ਤਰ੍ਹਾਂ ਮੈਂ ਬਹੁਤ ਜ਼ਿਆਦਾ ਅੰਦਰੋਂ ਟੁੱਟ ਚੁੱਕੀ ਸੀ। ਇੱਕ ਦਿਨ ਉਹੀ ਔਰਤ ਜਿਸ ਦਾ ਨਾਮ ਬੀਰੋ ਸੀ, ਉਹ ਮੇਰੇ ਕੋਲ ਆਈ ਅਤੇ ਮੈਂ ਉਸ ਨੂੰ ਉਸ ਦੇ ਨਾਲ ਜਾਣ ਲਈ ਹਾਂ ਕਰ ਦਿੱਤੀ। ਅਗਲੇ ਦਿਨ ਬੀਰੋ ਮੈਨੂੰ ਇੱਥੇ ਲੈ ਕੇ ਆ ਗਈ। ਬੀਰੋ ਨੇ ਮੈਨੂੰ ਪੈਸਿਆਂ ਦੇ ਲਾਲਚ ਵਿੱਚ ਇੱਥੇ ਵੇਚ ਦਿੱਤਾ। ਹੁਣ ਮੇਰੀ ਇਸ ਦੁਨੀਆ ਵਿੱਚ ਕੋਈ ਵੀ ਨਹੀਂ ਰਿਹਾ, ਇਸ ਲਈ ਮੈਂ ਫੈਸਲਾ ਕੀਤਾ ਅਤੇ ਅੱਜ ਮੈਨੂੰ ਦੋ ਮਹੀਨੇ ਹੋ ਚੱਲੇ ਇੱਥੇ ਆਪਣੇ ਹੁਸਨ ਨੂੰ ਵੇਚਦੇ ਹੋਏ। ਇਹ ਗੱਲ ਸੁਣ ਕੇ ਸੇਬੇ ਨੂੰ ਸ਼ੀਲਾ ਉੱਤੇ ਬਹੁਤ ਜ਼ਿਆਦਾ ਤਰਸ ਆਇਆ। ਸੇਬੇ ਅਤੇ ਸ਼ੀਲਾ ਨੂੰ ਗੱਲ ਕਰਦਿਆਂ ਹੋਇਆਂ ਤਕਰੀਬਨ ਪੌਣਾ ਘੰਟਾ ਹੋ ਚੁੱਕਿਆ ਸੀ ਅਤੇ ਦੂਜੇ ਪਾਸੇ ਪਾਲਾ ਆਪਣੀ ਹਵਸ ਬੁਝਾ ਕੇ ਕਮਲਾ ਦੇ ਕੋਠੇ ਵਿੱਚ ਜਾ ਕੇ ਉਸ ਨਾਲ ਗੱਲਾਂ ਕਰਨ ਲੱਗ ਪਿਆ। ਪਾਲਾ ਤੇ ਕਮਲਾ ਆਪਸ ਵਿੱਚ ਗੱਲਾਂ ਕਰ ਰਹੇ ਸਨ। ਕਮਲਾ ਪਾਲੇ ਨੂੰ ਪੁੱਛਣ ਲੱਗੀ, ਤੁਹਾਡਾ ਦੋਸਤ ਅਜੇ ਤੱਕ ਕਿਉਂ ਨਹੀਂ ਆਇਆ? ਮੈਨੂੰ ਲੱਗਦਾ ਤੁਹਾਡੇ ਦੋਸਤ ਦੇ ਵਿੱਚ ਬਹੁਤ ਜ਼ਿਆਦਾ ਹਵਸ ਭਰੀ ਹੈ, ਜਿਸ ਕਰਕੇ ਉਸ ਨੂੰ ਤਕਰੀਬਨ ਇੱਕ ਘੰਟੇ ਤੋਂ ਉੱਪਰ ਹੋ ਚੁੱਕਿਆ। ਹਾਲੇ ਉਸ ਦੋ ਔਰਤ ਨੂੰ ਆਏ ਨੂੰ ਦੋ ਹੀ ਮਹੀਨੇ ਹੋਏ ਹਨ। ਇੰਨੇ ਨੂੰ ਇੱਕ ਹੋਰ ਗਾਹਕ ਬਾਹਰ ਆ ਜਾਂਦਾ ਅਤੇ ਜਦੋਂ ਕਮਲਾ ਵੇਖਦੀ ਹੈ ਕਿ ਇਹ ਤਾਂ ਉਹੀ ਹੈ ਜੋ ਪਿਛਲੇ ਹਫ਼ਤੇ ਆਇਆ ਸੀ। ਕਮਲਾ ਨੂੰ ਦੇਖਦਿਆਂ ਹੀ ਕਹਿਣ ਲੱਗਾ, ਹਾਂਜੀ ਕੀ ਹਾਲ ਨੇ ਤੁਹਾਡੇ? ਕਮਲਾ ਇੱਕਦਮ ਆਪਣਾ ਮੂਡ ਜਿਹਾ ਬਦਲ ਕੇ ਆਖਦੀ ਹੈ, ਮੈਂ ਠੀਕ ਹਾਂ ਜਨਾਬ, ਤੁਸੀਂ ਦੱਸੋ? ਉਹ ਆਦਮੀ ਕਹਿਣ ਲੱਗਾ, ਕਮਲਾ, ਮੈਂ ਉਸੇ ਔਰਤ ਦੇ ਕਮਰੇ ਵਿੱਚ ਜਾਣਾ ਜਿਹਨੂੰ ਮੈਂ ਪਿਛਲੇ ਹਫ਼ਤੇ ਮਿਲਿਆ ਸੀ। ਇਹ ਸੁਣ ਕੇ ਕਮਲਾ ਕਹਿਣ ਲੱਗੀ, ਤੁਸੀਂ ਮੇਰੇ ਕਮਰੇ ਵਿੱਚ ਹੀ ਇੰਤਜ਼ਾਰ ਕਰੋ, ਮੈਂ ਹੁਣੇ ਆਈ। ਕਮਲਾ ਉਸੇ ਕਮਰੇ ਵੱਲ ਨੂੰ ਤੁਰੀ ਜਿੱਥੇ ਸੇਬਾ ਅਤੇ ਸ਼ੀਲਾ ਸੀ। ਕਮਲਾ ਨੇ ਕਮਰੇ ਦੇ ਬਾਹਰ ਆ ਕੇ ਦਰਵਾਜ਼ੇ ਨੂੰ ਖੜਕਾਇਆ ਤਾਂ ਅੰਦਰ ਬੈਠੀ ਸ਼ੀਲਾ ਇੱਕਦਮ ਡਰ ਗਈ ਅਤੇ ਕਮਲਾ ਨੂੰ ਕਹਿਣ ਲੱਗੀ, ਬਸ ਪੰਜ ਮਿੰਟ ਜੀ, ਹੁਣੇ ਆਈ। ਇਹ ਗੱਲ ਸੁਣ ਕੇ ਕਮਲਾ ਸੋਚਣ ਲੱਗ ਪਈ, ਅੱਜ ਪਤਾ ਨਹੀਂ ਪਾਲੇ ਦਾ ਦੋਸਤ ਕਿਹੜੀ ਆਪਣੀ ਜਨਮਾਂ ਜਨਮਾਂ ਦੀ ਹਵਸ ਨੂੰ ਪੂਰਾ ਕਰ ਰਿਹਾ ਹੈ। ਕਮਲਾ ਉਸ ਤੋਂ ਬਾਅਦ ਇਹ ਬੋਲ ਕੇ ਚਲੀ ਗਈ ਕਿ ਹੋਰ ਵੀ ਗ੍ਰਾਹਕਾਂ ਨੇ ਆਉਣਾ ਹੁੰਦਾ, ਤੁਸੀਂ ਤਾਂ ਹੱਦ ਹੀ ਕਰ ਦਿੱਤੀ। ਜਦੋਂ ਇਹ ਗੱਲ ਅੰਦਰ ਬੈਠੇ ਸੇਬੇ ਨੇ ਸੁਣੀ ਤਾਂ ਉਸ ਦੀ ਨਿਗਾਹ ਸ਼ੀਲਾ ਵੱਲ ਗਈ। ਸ਼ੀਲਾ ਕਹਿਣ ਲੱਗੀ, ਦੇਖ ਲਿਆ ਤੁਸੀਂ, ਇਹ ਹੈ ਸਾਡੀ ਇੱਥੇ ਦੀ ਜ਼ਿੰਦਗੀ। ਕੋਈ ਪਤਾ ਨਹੀਂ ਦਿਨ ਵਿੱਚ ਕਿੰਨੇ ਕੁ ਹਵਸ ਦੇ ਭੁੱਖਿਆਂ ਨੂੰ ਸਾਨੂੰ ਆਪਣੇ ਨੰਗੇ ਪਿੰਡੇ ਉੱਤੇ ਝੱਲਣਾ ਪੈਂਦਾ ਏ। ਕਈ ਤਾਂ ਅਜਿਹੇ ਦਰਿੰਦੇ ਆਉਂਦੇ ਹਨ ਕਿ ਉਹ ਮੇਰੇ ਸਰੀਰ ਨੂੰ ਇੱਕ ਖਿਡੌਣਾ ਸਮਝਦੇ ਹਨ। ਜਦੋਂ ਇਹ ਸ਼ਬਦ ਸੇਬੇ ਨੇ ਸੁਣੇ ਤਾਂ ਉਸ ਦੀ ਅੰਦਰੋਂ ਰੂਹ ਹੀ ਨਿਕਲ ਗਈ। ਉਸਨੇ ਆਪਣੇ ਹੱਥ ਜੇਬਾਂ ਵਿੱਚੋਂ ਬਾਹਰ ਕੱਢ ਕੇ ਮਸਲਣੇ ਸ਼ੁਰੂ ਕੀਤੇ ਅਤੇ ਉਸ ਨੂੰ ਗੁੱਸਾ ਵੀ ਆ ਰਿਹਾ ਸੀ ਅਤੇ ਸ਼ੀਲਾ ਉੱਤੇ ਅੱਤ ਦਰਜੇ ਦਾ ਤਰਸ ਵੀ ਆ ਰਿਹਾ ਸੀ, ਪਰ ਉਹ ਵਿਚਾਰਾ ਕੁਝ ਵੀ ਨਹੀਂ ਸੀ ਕਰ ਸਕਦਾ। ਸੇਬੇ ਨੇ ਮਨ ਵਿੱਚ ਇਹ ਫੈਸਲਾ ਕੀਤਾ ਕਿ ਮੈਂ ਸ਼ੀਲਾ ਨੂੰ ਇਸ ਨਰਕ ਵਿੱਚੋਂ ਜ਼ਰੂਰ ਕੱਢਾਂਗਾ, ਭਾਵੇਂ ਜੋ ਮਰਜ਼ੀ ਹੋ ਜਾਵੇ। ਪਰ ਇਹ ਗੱਲ ਸੇਬੇ ਨੇ ਸ਼ੀਲਾ ਨੂੰ ਨਹੀਂ ਦੱਸੀ ਅਤੇ ਵਿਚਾਰਾ ਸੇਬਾ ਉੱਠ ਖਲੋਇਆ। ਸ਼ੀਲਾ ਵੱਲ ਵੇਖ ਕੇ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾਈ ਅਤੇ ਇਹ ਕਹਿ ਕੇ ਕਮਰੇ ਤੋਂ ਬਾਹਰ ਨਿਕਲ ਗਿਆ, ਸ਼ੀਲਾ ਤੂੰ ਡਰ ਨਾ, ਮੈਂ ਤੈਨੂੰ ਬਹੁਤ ਵੱਡੀ ਖੁਸ਼ਖਬਰੀ ਦੇਣ ਵਾਲਾ ਹਾਂ। ਉਹ ਵਿਚਾਰੀ ਅਨਭੋਲ ਅਤੇ ਲਾਚਾਰ ਸ਼ੀਲਾ ਮਨ ਵਿੱਚ ਸੋਚਣ ਲੱਗ ਪਈ ਕਿ ਸੇਬਾ ਪਤਾ ਨਹੀਂ ਕਿਹੜੀ ਖੁਸ਼ਖਬਰੀ ਦੇਣ ਦੀਆਂ ਗੱਲਾਂ ਕਰ ਰਿਹਾ ਹੈ, ਉਹ ਵੀ ਮੈਨੂੰ ਇਸ ਹਾਲਤ ਵਿੱਚ ਜਿਸ ਵਿੱਚ ਮੈਨੂੰ ਕਿਸੇ ਵੀ ਖੁਸ਼ਖਬਰੀ ਦਾ ਕੋਈ ਫਰਕ ਨਹੀਂ ਪੈਂਦਾ। ਇਸ ਤੋਂ ਬਾਅਦ ਸੇਬਾ ਸਿੱਧਾ ਹੀ ਕਮਲਾ ਦੇ ਕਮਰੇ ਵਿੱਚ ਵੜ ਗਿਆ, ਜਿੱਥੇ ਪਾਲਾ, ਕਮਲਾ ਅਤੇ ਨਵਾਂ ਗਾਹਕ ਆਪਸ ਵਿੱਚ ਗੱਲਾਂ ਕਰ ਰਹੇ ਸੀ। ਸੇਬਾ ਆਪਣੇ ਦੋਸਤ ਪਾਲੇ ਨੂੰ ਕਹਿਣ ਲੱਗਿਆ, ਭਰਾਵਾ ਚੱਲ ਚੱਲੀਏ ਇੱਥੋਂ। ਸੇਬੇ ਦਾ ਇਸ ਤਰ੍ਹਾਂ ਦਾ ਸੁਭਾਅ ਵੇਖ ਕੇ ਪਾਲਾ ਅਤੇ ਕਮਲਾ ਬਹੁਤ ਹੈਰਾਨ ਹੋਏ। ਇਹ ਸਭ ਸੁਣ ਕੇ ਕਮਲਾ ਆਖਣ ਲੱਗੀ, ਕੀ ਗੱਲ ਮੁੰਡਿਆ, ਸਵਾਦ ਨਹੀਂ ਆਇਆ ਤੈਨੂੰ ਅੱਜ ਲੱਗਦਾ? ਇਹ ਗੱਲ ਸੁਣ ਕੇ ਸੇਬੇ ਨੂੰ ਹੋਰ ਵੀ ਗੁੱਸਾ ਆ ਰਿਹਾ ਸੀ, ਪਰ ਉਹ ਕਿਸੇ ਵੱਡੇ ਕਾਰਨ ਕਰਕੇ ਚੁੱਪ ਸੀ। ਕਮਲਾ ਆਖਣ ਲੱਗੀ, ਜਾਓ ਜਾਓ ਤੁਸੀਂ, ਮੈਨੂੰ ਵੀ ਬਹੁਤ ਬਥੇਰੇ ਕੰਮ ਹਨ।
ਪਾਲੇ ਨੇ ਆਪਣੀ ਜੇਬ ਵਿੱਚੋਂ ਕੱਢ ਕੇ ਆਪਣੀ ਹਵਸ ਨੂੰ ਪੂਰਾ ਕਰਨ ਦੇ ਪੈਸੇ ਦਿੱਤੇ ਅਤੇ ਸੇਬੇ ਦੇ ਵੀ ਨਾਲ ਦੇ ਦਿੱਤੇ। ਕਮਲਾ ਨੇ ਪੈਸੇ ਫੜ ਕੇ ਆਪਣੇ ਮੇਜ਼ ਦੇ ਦਰਾਜ ਵਿੱਚ ਰੱਖ ਦਿੱਤੇ। ਉਸ ਤੋਂ ਬਾਅਦ ਨਵੇਂ ਗਾਹਕ ਨੂੰ ਕਿਹਾ ਕਿ ਜਾਓ, ਮੈਂ ਤੁਹਾਨੂੰ ਕਮਰੇ ਤੱਕ ਛੱਡ ਆਉਂਦੀ ਹਾਂ, ਇਹਨਾਂ ਨੂੰ ਇੱਥੇ ਹੀ ਬੈਠ ਕੇ ਗੱਲਾਂ ਕਰਨ ਦਿਓ, ਆਓ ਅਸੀਂ ਚੱਲਦੇ ਹਾਂ। ਕਮਲਾ ਉਸ ਗਾਹਕ ਨੂੰ ਲੈ ਕੇ ਸੇਬੇ ਅਤੇ ਪਾਲੇ ਤੋਂ ਪਹਿਲਾਂ ਹੀ ਕਮਰੇ ਤੋਂ ਬਾਹਰ ਨਿਕਲ ਗਈ। ਉਸ ਤੋਂ ਬਾਅਦ ਪਾਲਾ ਸੇਬੇ ਨੂੰ ਕਹਿਣ ਲੱਗਾ, ਆਓ ਆਪਾਂ ਚੱਲੀਏ ਹੁਣ। ਪਰ ਸੇਬੇ ਨੇ ਪਾਲੇ ਨੂੰ ਬਾਂਹ ਤੇ ਫੜ ਕੇ ਰੋਕ ਲਿਆ ਤੇ ਆਖਣ ਲੱਗਾ, ਦੋ ਮਿੰਟ ਇੱਥੇ ਹੀ ਖੜ੍ਹ, ਮੈਂ ਤੈਨੂੰ ਕੁਝ ਵਿਖਾਉਣਾ ਚਾਹੁੰਦਾ ਹਾਂ। ਪਾਲਾ ਸੇਬੇ ਦਾ ਕਹਿਣਾ ਮੰਨ ਕੇ ਖੜ੍ਹ ਗਿਆ। ਜਦੋਂ ਕਮਲਾ ਉਸ ਨਵੇਂ ਗਾਹਕ ਨੂੰ ਉਸ ਕਮਰੇ ਵਿੱਚ ਲੈ ਕੇ ਜਾ ਰਹੀ ਸੀ ਜਿੱਥੇ ਸ਼ੀਲਾ ਰਹਿੰਦੀ ਹੈ, ਤਾਂ ਪਿੱਛੋਂ ਸੇਬੇ ਨੇ ਪਾਲੇ ਦੀ ਬਾਂਹ ਫੜ ਉਸ ਨੂੰ ਵਿਖਾਇਆ ਅਤੇ ਆਖਿਆ, ਉਹ ਵੇਖ ਉਸ ਔਰਤ ਦੀ ਮਜਬੂਰੀ ਅਤੇ ਦਰਦ ਭਰੀ ਜ਼ਿੰਦਗੀ। ਪਾਲਾ ਆਖਣ ਲੱਗਿਆ, ਯਾਰ ਮੈਂ ਕੁਝ ਸਮਝਿਆ ਨਹੀਂ। ਸੇਬਾ ਬੋਲਿਆ, ਯਾਰ ਗੱਲ ਸੁਣ, ਜਿਹੜੇ ਕਮਰੇ ਵਿੱਚ ਪਹਿਲਾਂ ਕਮਲਾ ਮੈਨੂੰ ਛੱਡ ਕੇ ਆਈ ਸੀ, ਉਹ ਵੇਖ ਕਮਲਾ ਹੁਣ ਵੀ ਉਸ ਨਵੇਂ ਗਾਹਕ ਨੂੰ ਉਸੇ ਔਰਤ ਕੋਲ ਲੈ ਕੇ ਗਈ। ਪਾਲਾ, ਇੱਕ ਗੱਲ ਦੱਸਾਂ ਤੈਨੂੰ ਯਾਰ, ਉਹ ਔਰਤ ਵੇਖਣ ਵਿੱਚ ਇੰਨੀ ਜ਼ਿਆਦਾ ਖੂਬਸੂਰਤ ਹੈ ਕਿ ਲੋਕ ਸਿਰਫ ਉਸ ਦੀ ਖੂਬਸੂਰਤੀ ਕਰਕੇ ਉਸ ਦੇ ਦਰਦ ਨੂੰ ਨਹੀਂ ਵੇਖਦੇ। ਉਸ ਔਰਤ ਦੇ ਦਰਦ, ਉਸ ਔਰਤ ਦੀਆਂ ਮਜਬੂਰੀਆਂ ਅਸੀਂ ਕਦੇ ਵੀ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ। ਅਸੀਂ ਸਿਰਫ ਇੱਥੇ ਆਪਣੀ ਸਰੀਰ ਦੀ ਹਵਸ ਨੂੰ ਪੂਰਾ ਕਰਨ ਲਈ ਹੀ ਆਉਂਦੇ ਹਾਂ। ਚੱਲ ਹੁਣ ਇੱਥੋਂ ਚੱਲੀਏ, ਬਾਕੀ ਗੱਲਾਂ ਮੈਂ ਤੈਨੂੰ ਗੱਡੀ ਵਿੱਚ ਦੱਸਾਂਗਾ। ਸੇਬੇ ਦਾ ਮਨ ਬਹੁਤ ਜ਼ਿਆਦਾ ਦੁਖੀ ਸੀ। ਉਹ ਨਿਮੋਚੁਨਾ ਜਿਹਾ ਹੋ ਕੇ ਗੱਡੀ ਵਿੱਚ ਬੈਠ ਗਿਆ। ਸੇਬਾ ਅਤੇ ਪਾਲਾ ਗੱਡੀ ਵਿੱਚ ਬੈਠ ਗਏ। ਫਿਰ ਗੱਡੀ ਵਿੱਚ ਜਾਂਦੇ ਜਾਂਦੇ ਸੇਬੇ ਨੇ ਪਹਿਲਾਂ ਤਾਂ ਪਾਲੇ ਦਾ ਬਹੁਤ ਬਹੁਤ ਧੰਨਵਾਦ ਕੀਤਾ। ਉਹ ਉਸ ਨੂੰ ਵੇਸ਼ਵਾ ਦੇ ਕੋਠੇ 'ਤੇ ਲੈ ਕੇ ਗਿਆ। ਇਹ ਸੁਣ ਕੇ ਪਾਲਾ ਸੋਚਾਂ ਵਿੱਚ ਪੈ ਗਿਆ ਕਿ ਇਹ ਧੰਨਵਾਦ ਕਿਸ ਗੱਲ ਕਰ ਗੱਲੋਂ ਕਰ ਰਿਹਾ ਹੈ। ਉੱਥੇ ਤਾਂ ਮੇਰੇ ਨਾਲ ਹੋਰ ਤਰ੍ਹਾਂ ਬੋਲ ਰਿਹਾ ਸੀ, ਪਰ ਹੁਣ ਇਸ ਨੂੰ ਕੀ ਹੋ ਗਿਆ? ਸੇਬਾ ਬੋਲਿਆ, ਪਾਲਿਆ, ਗੱਲ ਇਹ ਨਹੀਂ ਕਿ ਤੂੰ ਮੈਨੂੰ ਉੱਥੇ ਲੈ ਕੇ ਗਿਆ, ਗੱਲ ਇਹ ਹੈ ਕਿ ਉੱਥੇ ਜਾ ਕੇ ਮੈਂ ਕੀ ਕੀ ਮਹਿਸੂਸ ਕੀਤਾ। ਸ਼ਾਇਦ ਪਾਲਿਆ ਤੂੰ ਇਹਨਾਂ ਗੱਲਾਂ ਨੂੰ ਨਹੀਂ ਸਮਝ ਸਕਦਾ, ਕਿਉਂਕਿ ਜਦੋਂ ਅਸੀਂ ਉਸ ਵੇਸ਼ਵਾ ਦੇ ਕੋਠੇ ਵਿੱਚ ਸੀ, ਉਸ ਸਮੇਂ ਤੈਨੂੰ ਹਵਸ ਨੇ ਘੇਰਿਆ ਹੋਇਆ ਸੀ, ਪਰ ਮੇਰਾ ਮਨ ਮੇਰੀ ਧਰਮ ਪਤਨੀ ਦੀਆਂ ਯਾਦਾਂ ਵਿੱਚ ਗੁਆਚਿਆ ਹੋਇਆ ਸੀ। ਪਾਲਾ ਕਹਿਣ ਲੱਗਾ, ਯਾਰ ਤੂੰ ਮੇਰੇ ਨਾਲ ਅਜਿਹੀਆਂ ਗੱਲਾਂ ਨਾ ਕਰ, ਸਿੱਧਾ ਸਿੱਧਾ ਦੱਸ ਤੂੰ ਕਹਿਣਾ ਕੀ ਚਾਹੁੰਦਾ ਹੈ? ਸੇਬੇ ਨੇ ਕਿਹਾ, ਯਾਰ ਜਦ ਤੂੰ ਉਸ ਕਿਸੇ ਔਰਤ ਦੇ ਜਿਸਮਾਂ ਨੂੰ ਨੋਚਣ ਵਾਸਤੇ ਚਲਾ ਗਿਆ, ਮੈਨੂੰ ਵੀ ਕਮਲਾ ਨੇ ਇੱਕ ਔਰਤ ਦੇ ਕਮਰੇ 'ਚ ਭੇਜ ਦਿੱਤਾ। ਜਦ ਮੈਂ ਉੱਥੇ ਗਿਆ ਤਾਂ ਇੰਝ ਲੱਗ ਰਿਹਾ ਸੀ ਕਿ ਉਹ ਔਰਤ ਨੂੰ ਕਿਸੇ ਨੇ ਜਾਣ ਬੁੱਝ ਕੇ ਉੱਥੇ ਬਿਠਾਇਆ ਹੋਵੇ ਅਤੇ ਉਹ ਔਰਤ ਮੈਨੂੰ ਵੇਖ ਕੇ ਬਿਲਕੁਲ ਵੀ ਖੁਸ਼ ਨਹੀਂ ਹੋਈ। ਮੈਂ ਜਾਣ ਗਿਆ ਕਿ ਇਹ ਸਭ ਕੁਝ ਉਹ ਔਰਤ ਇੱਕ ਬਹੁਤ ਵੱਡੀ ਮਜਬੂਰੀ ਵਿੱਚ ਆ ਕੇ ਕਰ ਰਹੀ ਹੈ। ਪਾਲਾ ਬੋਲਿਆ, ਇਸ ਦਾ ਮਤਲਬ ਸੇਬਿਆ ਤੂੰ ਉਸ ਕਮਰੇ ਵਿੱਚ ਜਾ ਕੇ ਉਸ ਔਰਤ ਨਾਲ ਕੁਝ ਵੀ ਨਹੀਂ ਕੀਤਾ? ਸੇਬੇ ਨੇ ਕਿਹਾ, ਜੀ ਹਾਂ, ਤੂੰ ਉਸ ਔਰਤ ਨਾਲ ਸੰਬੰਧ ਬਣਾਉਣ ਦੀ ਗੱਲ ਕਰਦਾ ਹੈ, ਪਰ ਮੈਂ ਉਸ ਔਰਤ ਦੇ ਹੱਥ ਤੱਕ ਵੀ ਨਹੀਂ ਲਗਾਇਆ, ਕਿਉਂਕਿ ਉਸ ਔਰਤ ਦੀਆਂ ਅੱਖਾਂ ਦੇ ਵਿੱਚ ਮੈਨੂੰ ਕੁਝ ਹੋਰ ਹੀ ਨਜ਼ਰ ਆ ਰਿਹਾ ਸੀ। ਤੂੰ ਕੀ ਜਾਣੇ ਕਿਸੇ ਦੀਆਂ ਮਜਬੂਰੀਆਂ। ਜਦੋਂ ਬੰਦਾ ਹਵਸ ਦੇ ਇੰਨਾ ਹਵਸ ਨੇ ਇੰਨਾ ਜ਼ਿਆਦਾ ਘਿਰਿਆ ਹੁੰਦਾ, ਫਿਰ ਉਹ ਆਪਣਾ ਬੇਗਾਨਾ ਨਹੀਂ ਦੇਖਦਾ। ਪਾਲਿਆ, ਉਸਨੇ ਆਪਣੀ ਦਾਸਤਾਨ ਮੈਨੂੰ ਰੋ ਰੋ ਕੇ ਦੱਸੀ ਕਿ ਉਹ ਇਸ ਕੋਠੇ ਵਿੱਚ ਕਿਵੇਂ ਪਹੁੰਚੀ। ਭਰਾਵਾ, ਜਿਸ ਔਰਤ ਕੋਲ ਮੈਨੂੰ ਭੇਜਿਆ ਗਿਆ ਸੀ, ਉਹ ਕੋਈ ਬੇਇੱਜ਼ਤ ਘਰਾਣੇ ਵਿੱਚੋਂ ਨਹੀਂ ਸੀ। ਉਹ ਇੱਕ ਬਹੁਤ ਵੱਡੇ ਘਰਾਣੇ ਤੋਂ ਤਾਲੁਕ ਰੱਖਦੀ ਹੈ। ਬਸ ਉਹ ਕਿਸੇ ਮਜਬੂਰੀ ਦੇ ਕਾਰਨ ਉਸ ਕੋਠੇ ਵਿੱਚ ਚਲੀ ਗਈ। ਜਦੋਂ ਪਾਲੇ ਨੇ ਇਹ ਸ਼ਬਦ ਸੇਬੇ ਦੇ ਮੂੰਹੋਂ ਸੁਣੇ ਤਾਂ ਉਹ ਥੋੜ੍ਹਾ ਜਿਹਾ ਮਜ਼ਾਕ ਤੋਂ ਬਾਹਰ ਆ ਗਿਆ ਅਤੇ ਗੰਭੀਰਤਾ ਨਾਲ ਸੇਬੇ ਦੀਆਂ ਗੱਲਾਂ ਨੂੰ ਸੁਣਨ ਲੱਗ ਪਿਆ। ਜਿਹੜੀਆਂ ਉਹਦੀਆਂ ਮਜ਼ਾਕ ਕਰਨ ਦੀਆਂ ਅੱਖਾਂ ਸਨ, ਉਹ ਬਿਲਕੁਲ ਨਰਮ ਹੋ ਗਈਆਂ ਅਤੇ ਉਸ ਦੇ ਮੁਖ ਦੀਆਂ ਗੱਲਾਂ ਨੇ ਸਾਊ ਜਿਹਾ ਰੂਪ ਧਾਰਨ ਕਰ ਲਿਆ। ਸੇਬੇ ਨੇ ਸਾਰੀ ਗੱਲ ਪਾਲੇ ਨੂੰ ਦੱਸ ਦਿੱਤੀ ਅਤੇ ਸ਼ੀਲਾ ਦੇ ਜੋ ਉਸ ਅਤੇ ਸ਼ੀਲਾ ਦੇ ਵਿਚਕਾਰ ਹੋਈ ਸੀ। ਇਹ ਸੁਣ ਕੇ ਪਾਲੇ ਨੂੰ ਬਹੁਤ ਸ਼ਰਮ ਆਈ। ਉਹ ਸੇਬੇ ਤੋਂ ਮਾਫ਼ੀ ਮੰਗਣ ਲੱਗ ਪਿਆ, ਪਰ ਸੇਬੇ ਨੇ ਪੂਰਾ ਮਨ ਬਣਾ ਲਿਆ ਸੀ ਉਸ ਔਰਤ ਨੂੰ ਉਸ ਗੰਦਗੀ ਦੇ ਸਮੁੰਦਰ ਵਿੱਚੋਂ ਕੱਢਣਾ ਹੀ ਕੱਢਣਾ। ਸੇਬੇ ਨੇ ਘਰ ਜਾ ਕੇ ਉਸ ਦਿਨ ਬਿਲਕੁਲ ਵੀ ਸ਼ਰਾਬ ਨਹੀਂ ਪੀਤੀ, ਕਿਉਂਕਿ ਸੇਬੇ ਦੇ ਮਨ ਵਿੱਚ ਸ਼ੀਲਾ ਦੇ ਪ੍ਰਤੀ ਤਰਸਯੋਗ ਗੱਲਾਂ ਚੱਲ ਰਹੀਆਂ ਸਨ। ਸੇਬੇ ਦੀ ਮਾਂ ਸ਼ਿੰਦਰ ਸਾਰਾ ਦਿਨ ਸੇਬੇ ਨੂੰ ਸਮਝਾਉਂਦੀ ਰਹਿੰਦੀ, ਪਰ ਸੇਬਾ ਕਿਸੇ ਦੀ ਨਹੀਂ ਸੁਣਦਾ। ਪਰ ਸ਼ੀਲਾ ਨੂੰ ਮਿਲਣ ਤੋਂ ਬਾਅਦ ਸੇਬੇ ਦੇ ਘਰ ਕੁਛ ਸੇਬੇ ਦੇ ਅੰਦਰ ਕੁਛ ਨਾ ਕੁਛ ਬਦਲਾਵ ਆਉਣਾ ਸ਼ੁਰੂ ਹੋ ਗਿਆ। ਸੇਬੇ ਦੇ ਮਨ ਵਿੱਚ ਇੱਕ ਵਿਚਾਰ ਆਇਆ, ਉਹ ਇੰਨੇ ਕੁ ਪੈਸੇ ਇਕੱਠੇ ਕਰ ਲਵੇ ਜਿਸ ਨਾਲ ਉਹ ਪੈਸੇ ਕਮਲਾ ਨੂੰ ਦੇ ਕੇ ਸ਼ੀਲਾ ਨੂੰ ਉਸ ਗੰਦਗੀ ਦੇ ਕੋਠੇ ਵਿੱਚੋਂ ਬਾਹਰ ਕੱਢ ਲਿਆਵੇ। ਸੇਬੇ ਨੇ ਆਪਣੇ ਕਈ ਦੋਸਤਾਂ ਦੇ ਨਾਲ ਪੈਸੇ ਦਾ ਪ੍ਰਬੰਧ ਕਰਨ ਲਈ ਗੱਲਬਾਤ ਕਰਨੀ ਸ਼ੁਰੂ ਕੀਤੀ, ਪਰ ਜਦੋਂ ਸੇਬੇ ਦੇ ਦੋਸਤ ਸੇਬੇ ਨੂੰ ਇਹ ਪੁੱਛਦੇ ਕਿ ਇੰਨੇ ਸਾਰੇ ਪੈਸੇ ਆਖਿਰ ਤੂੰ ਕੀ ਕਰਨੇ ਹਨ, ਤਾਂ ਸੇਬਾ ਕੋਈ ਨਾ ਕੋਈ ਬਹਾਨਾ ਮਾਰ ਕੇ ਗੱਲ ਨੂੰ ਟਾਲ ਦਿੰਦਾ ਅਤੇ ਫਿਰ ਤੋਂ ਉਹਨਾਂ ਤੋਂ ਪੈਸੇ ਮੰਗਣ ਦੀ ਗੁਜ਼ਾਰਿਸ਼ ਕਰਨ ਲੱਗ ਪੈਂਦਾ। ਕਿਸੇ ਵੀ ਯਾਰ ਦੋਸਤ ਨੇ ਬੇਬੇ ਨੂੰ ਪੈਸੇ ਦੇਣ ਦੇ ਲਈ ਹਾਂ ਨਹੀਂ ਕੀਤੀ। ਇਸ ਸਭ ਵੇਖ ਕੇ ਬਹੁਤ ਜ਼ਿਆਦਾ ਉਦਾਸ ਹੋ ਗਿਆ। ਫਿਰ ਅਚਾਨਕ ਉਸਨੇ ਮਨ ਵਿੱਚ ਖਿਆਲ ਆਇਆ ਕਿ ਉਸਦੇ ਕੋਲ ਆਪਣੀ ਪਤਨੀ ਦੇ ਕੁਝ ਗਹਿਣੇ ਪਏ ਸੀ। ਅਚਾਨਕ ਸੇਬੇ ਦੇ ਮਨ ਵਿੱਚ ਆਇਆ ਕਿਉਂ ਨਾ ਇਹਨਾਂ ਗਹਿਣਿਆਂ ਨੂੰ ਕਿਸੇ ਪੁੰਨ ਚੰਗੇ ਕੰਮ ਲਈ ਲਗਾਇਆ ਜਾਵੇ। ਸੇਬੇ ਨੇ ਪੂਰਾ ਮਨ ਬਣਾ ਲਿਆ ਕਿ ਉਹ ਇਹਨਾਂ ਗਹਿਣਿਆਂ ਨੂੰ ਕਿਤੇ ਗਿਰਵੀ ਰੱਖ ਕੇ ਪੈਸੇ ਲੈ ਕੇ ਲਾਚਾਰ ਔਰਤ ਨੂੰ ਵੇਸ਼ਵਾ ਦੇ ਕੋਠੇ ਵਿੱਚੋਂ ਕੱਢ ਕੇ ਜ਼ਰੂਰ ਆਵੇਗਾ। ਵਿਚਾਰੀ ਸੇਬੇ ਦੀ ਮਾਂ ਮਨ ਹੀ ਮਨ ਵਿੱਚ ਡਰ ਰਹੀ ਸੀ ਕਿ ਸੇਬਾ ਕੋਈ ਗਲਤ ਕਦਮ ਨਾ ਚੁੱਕ ਲਵੇ, ਕਿਉਂਕਿ ਸੇਬੇ ਦੀ ਪਤਨੀ ਗੁਜ਼ਰਨ ਤੋਂ ਬਾਅਦ ਸੇਬੇ ਦੀ ਹਾਲਤ ਬਹੁਤ ਮਾੜੀ ਹੋ ਚੁੱਕੀ ਸੀ। ਸੇਬਾ ਇੱਕ ਦਿਨ ਆਪਣੀ ਪਤਨੀ ਦੇ ਗਹਿਣੇ ਨੂੰ ਚੱਕ ਕੇ ਸਿੱਧਾ ਹੀ ਬੈਂਕ ਵਿੱਚ ਚਲਾ ਗਿਆ। ਉੱਥੇ ਜਾ ਕੇ ਉਸਨੇ ਗੋਲਡ ਲੋਨ ਕਰਵਾ ਲਿਆ, ਜਿਸ ਵਿੱਚ ਸੇਬੇ ਨੂੰ ਤਕਰੀਬਨ ਢਾਈ ਲੱਖ ਰੁਪਇਆ ਮਿਲ ਗਿਆ। ਸੇਬੇ ਨੇ ਤਕਰੀਬਨ ਆਪਣੀ ਪਤਨੀ ਦੇ ਸਾਰੇ ਗਹਿਣੇ ਰਾਖਵੇਂ ਰੱਖ ਦਿੱਤੇ। ਸੇਬੇ ਨੇ ਫੈਸਲਾ ਕੀਤਾ, ਉਹ ਸ਼ੀਲਾ ਉਸ ਵੇਸ਼ਵਾ ਦੇ ਕੋਠੇ ਵਿੱਚੋਂ ਛੁਡਵਾਉਣ ਲਈ ਜਾ ਰਿਹਾ ਹੈ। ਇਸ ਗੱਲ ਬਾਰੇ ਕਿਸੇ ਨੂੰ ਵੀ ਨਹੀਂ ਦੱਸੇਗਾ, ਭਾਵੇਂ ਉਸ ਦੀ ਮਾਂ ਹੀ ਕਿਉਂ ਨਾ ਹੋਵੇ। ਸੇਬੇ ਨੇ ਇੱਕ ਦਿਨ ਪਹਿਲਾਂ ਹੀ ਆਪਣੇ ਕਿਸੇ ਹੋਰ ਯਾਰ ਦੋਸਤ ਦੀ ਗੱਡੀ ਮੰਗ ਕੇ ਆਪਣੇ ਘਰ ਖੜ੍ਹੀ ਕਰ ਦਿੱਤੀ ਅਤੇ ਅਗਲੇ ਦਿਨ ਸ਼ੀਲਾ ਨੂੰ ਛੁਡਾਉਣ ਵਾਸਤੇ ਜਾਣ ਦੀ ਤਿਆਰੀ ਕਰਨ ਲੱਗਾ। ਪਰ ਸੇਬੇ ਦੇ ਮਨ ਵਿੱਚ ਹਾਲੇ ਵੀ ਇਹ ਚੱਲ ਰਿਹਾ ਸੀ, ਪਤਾ ਨਹੀਂ ਕਮਲਾ ਪੈਸਿਆਂ ਦੇ ਬਦਲੇ ਸ਼ੀਲਾ ਨੂੰ ਛੱਡੇਗੀ ਕਿ ਨਹੀਂ। ਸੇਬਾ ਸਾਰੀ ਰਾਤ ਸ਼ੀਲਾ ਦੀ ਬੇਵੱਸੀ ਬਾਰੇ ਸੋਚਦਾ ਰਿਹਾ ਕਿ ਉਹ ਉੱਥੇ ਕਿਵੇਂ ਦਿਨ ਕੱਟਦੀ ਹੋਵੇਗੀ। ਉਸ ਦੀ ਕੋਠੇ ਵਿੱਚ ਰਾਖਸ਼ ਵਰਗੇ ਹੈਵਾਨ ਆਉਂਦੇ ਹੋਣਗੇ, ਉਸ ਦੇ ਸਰੀਰ ਨੂੰ ਮਸਲ-ਮਸਲ ਕੇ ਰੱਖ ਦਿੰਦੇ ਹੋਣਗੇ। ਸੇਬੇ ਦੇ ਮਨ ਵਿੱਚ ਨਿਰੰਤਰ ਇੱਕ ਸੋਚ ਬਣੀ ਹੋਈ ਸੀ, ਜਿਵੇਂ ਕਿ ਪਹਾੜਾਂ ਉੱਪਰ ਝਰਨਾ ਪੱਥਰਾਂ ਉੱਤੇ ਲਗਾਤਾਰ ਡਿੱਗ ਰਿਹਾ ਹੋਵੇ। ਉਹ ਪੱਥਰ ਬਿਲਕੁਲ ਬੇਵੱਸ ਹੋ ਕੇ ਉਸ ਪਾਣੀ ਦੀ ਚੋਟ ਨੂੰ ਸਹਿ ਰਹੇ ਹੋਣ। ਸ਼ੀਲਾ ਦੀ ਹਾਲਤ ਵੀ ਕੁਛ ਇਸੇ ਤਰ੍ਹਾਂ ਬਣੀ ਹੋਈ ਸੀ। ਸੇਬੇ ਦੇ ਮਨ ਵਿੱਚ ਖਿਆਲ ਆਇਆ ਕਿ ਜ਼ਿਆਦਾਤਰ ਔਰਤਾਂ ਹੀ ਕਿਉਂ ਵੇਸ਼ਵਾਂ ਬਣਦੀਆਂ ਹਨ, ਬੰਦਾ ਕਿਉਂ ਨਹੀਂ? ਕੇਵਲ ਔਰਤਾਂ ਨੂੰ ਹੀ ਇੰਨੀ ਜ਼ਿਆਦਾ ਹਵਸ ਦੀ ਨਿਗਾਹ ਨਾਲ ਕਿਉਂ ਦੇਖਿਆ ਜਾਂਦਾ? ਔਰਤ ਹੀ ਕਿਉਂ ਹਰ ਕਿਸੇ ਦੇ ਜਿਸਮ ਦੀ ਪਿਆਸ ਨੂੰ ਬੁਝਾਉਣ ਦਾ ਜ਼ਰੀਆ ਬਣੀ ਹੈ? ਸਾਰੀ ਰਾਤ ਉਹ ਔਰਤ ਦੀ ਇਸ ਬੇਬਸੀ ਬਾਰੇ ਸੋਚਦਾ ਰਿਹਾ। ਕਦੇ-ਕਦੇ ਉਸਦੇ ਦਿਮਾਗ ਵਿੱਚ ਖਿਆਲ ਆ ਜਾਂਦਾ, ਪਤਾ ਨਹੀਂ ਉਹ ਵੇਸ਼ਵਾ ਦੀ ਹੁਕਮਰਾਨ ਉਸ ਨੂੰ ਛੱਡੇਗੀ ਵੀ ਕਿ ਨਹੀਂ। ਰਾਤ ਬਹੁਤ ਹੋ ਚੁੱਕੀ ਸੀ। ਅੱਜ ਦੀ ਠੰਡ ਚਾਰੇ ਪਾਸੇ ਉਸਦੇ ਸਰੀਰ ਨੂੰ ਆਖ ਰਹੀ ਸੀ, ਜਲਦੀ-ਜਲਦੀ ਸੌ ਜਾ। ਸੇਬੇ ਨੇ ਜਾਣ ਬੁੱਝ ਕੇ ਆਪਣੀਆਂ ਅੱਖਾਂ ਬੰਦ ਕਰ ਲਈਆਂ। ਕੁਦਰਤ ਨੂੰ ਕਹਿਣ ਲੱਗਾ, ਜਲਦੀ-ਜਲਦੀ ਮੈਨੂੰ ਸੁਪਨਿਆਂ ਦੀ ਜ਼ਿੰਦਗੀ ਵਿੱਚ ਲੈ ਜਾ। ਥੋੜ੍ਹੀ ਦੇਰ ਵਿੱਚ ਹੀ ਸੇਬੇ ਨੂੰ ਨੀਂਦ ਆ ਗਈ। ਸਾਰੀ ਰਾਤ ਸੇਬੇ ਦੇ ਸੁਪਨਿਆਂ ਦੇ ਵਿੱਚ ਸ਼ੀਲਾ ਆਉਂਦੀ ਰਹੀ। ਪਤਾ ਨਹੀਂ ਕਿਉਂ ਸੇਬੇ ਨੂੰ ਉਸਦੀਆਂ ਗੱਲਾਂ ਤੋਂ ਉਸਦੇ ਨਾਲ ਮੋਹ ਜਿਹਾ ਪੈ ਗਿਆ ਸੀ। ਸੇਬੇ ਨੂੰ ਸਭ ਤੋਂ ਜ਼ਿਆਦਾ ਇਸ ਗੱਲ ਦਾ ਦੁੱਖ ਸੀ ਕਿ ਉਹ ਇੱਕ ਚੰਗੇ ਘਰ ਦੀ ਕੁੜੀ ਕਿਸ ਕੰਮ ਵਿੱਚ ਪੈ ਗਈ ਅਤੇ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਕੱਲ੍ਹ ਦੇ ਦਿਨ ਜਾ ਕੇ ਉਸਨੂੰ ਉਸ ਗੰਦਗੀ ਦੇ ਵਿੱਚੋਂ ਕੱਢਣਾ ਚਾਹੁੰਦਾ ਸੀ। ਸੇਬੇ ਦੀ ਸਾਰੀ ਰਾਤ ਸ਼ੀਲਾ ਨੂੰ ਬਚਾਉਣ ਦੇ ਸੁਪਨਿਆਂ ਵਿੱਚ ਗੁਜ਼ਰੀ। ਸੇਬੇ ਨੂੰ ਰਾਤੀਂ ਸੁਪਨਾ ਆਇਆ, ਉਹ ਸ਼ੀਲਾ ਨੂੰ ਵੇਸ਼ਵਾ ਦੇ ਕੋਠੇ ਵਿੱਚੋਂ ਪੈਸੇ ਦੇ ਜ਼ੋਰ 'ਤੇ ਛੁਡਵਾ ਲਿਆਇਆ। ਸ਼ੀਲਾ ਉਸਦੇ ਘਰ ਵਿੱਚ ਆ ਕੇ ਉਸਦੀ ਮਾਂ ਦੇ ਨਾਲ ਉਸਦੀ ਪਤਨੀ ਵਾਂਗ ਹੱਥ ਵਟਾਉਣ ਲੱਗ ਪਈ ਅਤੇ ਉਸਦੀ ਮਾਂ ਨੇ ਵੀ ਸ਼ੀਲਾ ਨੂੰ ਕਬੂਲ ਕਰ ਲਿਆ। ਸ਼ੀਲਾ ਹੌਲੀ-ਹੌਲੀ ਸੇਬੇ ਦੀ ਬਹੁਤ ਜ਼ਿਆਦਾ ਇੱਜ਼ਤ ਕਰਨ ਲੱਗ ਪਈ, ਜਿਸ ਕਰਕੇ ਘਰ ਵਿੱਚ ਇੱਕ ਬਹੁਤ ਸੋਹਣਾ ਤੇ ਮਨਮੋਹਕ ਦ੍ਰਿਸ਼ ਬਣ ਗਿਆ। ਸ਼ੀਲਾ ਬੇਬੇ ਦੇ ਨਾਲ ਕੱਚੀ ਰਸੋਈ ਵਿੱਚ ਬੈਠ ਕੇ ਰੋਟੀ ਪਕਾਉਂਦੀ, ਭੱਜ-ਭੱਜ ਕੇ ਸੇਬੇ ਨੂੰ ਫੜਾ ਆਉਂਦੀ। ਘਰ ਵਿੱਚ ਇੰਜ ਲੱਗ ਰਿਹਾ ਸੀ ਕਿ ਬਹੁਤ ਪਵਿੱਤਰ ਦੇਵੀ ਉਹਨਾਂ ਦੇ ਘਰ ਵਿੱਚ ਪ੍ਰਵੇਸ਼ ਕਰ ਚੁੱਕੀ ਹੈ, ਜਿਸ ਨਾਲ ਉਹਨਾਂ ਦੇ ਘਰ ਵਿੱਚ ਦੁਬਾਰਾ ਤੋਂ ਖੁਸ਼ੀਆਂ ਪਰਤ ਆਈਆਂ। ਜਦੋਂ ਸੇਬਾ ਆਪਣੇ ਕਮਰੇ ਵਿੱਚ ਰਾਤ ਨੂੰ ਸੌ ਰਿਹਾ ਸੀ ਤਾਂ ਸੌਂਦੇ-ਸੌਂਦੇ ਉਸ ਦੀਆਂ ਅੱਖਾਂ ਦੇ ਵਿੱਚੋਂ ਖੁਸ਼ੀ ਦੇ ਹੰਝੂ ਚਮਕ ਉੱਭਰ ਰਹੀ ਸੀ। ਅਚਾਨਕ ਹੀ ਸਵੇਰੇ ਸੇਬੇ ਦੀ ਮਾਂ ਨੇ ਸੇਬੇ ਦੇ ਮੂੰਹ ਤੋਂ ਰਜਾਈ ਚੁੱਕ ਦਿੱਤੀ ਅਤੇ ਆਖਣ ਲੱਗੀ, ਪੁੱਤ, ਸਵੇਰ ਹੋ ਚੁੱਕੀ, ਤੂੰ ਕਹਿੰਦਾ ਸੀ ਕਿ ਅੱਜ ਤੂੰ ਕਿਤੇ ਜ਼ਰੂਰੀ ਕੰਮ ਜਾਣਾ, ਮੈਂ ਤਾਂ ਸੋਚਿਆ ਤੈਨੂੰ ਅੱਜ ਮੈਂ ਉਠਾ ਦੇਵਾਂ। ਜਦੋਂ ਸਿਰ ਤੇ ਜਦੋਂ ਸੇਬੇ ਨੇ ਅੱਖਾਂ ਖੋਲ੍ਹੀਆਂ ਤੇ ਉਹ ਮਨ ਹੀ ਮਨ ਸੋਚਣ ਲੱਗ ਪਿਆ, ਓ ਰੱਬਾ, ਇਹ ਇੱਕ ਸੁਪਨਾ ਸੀ, ਕਾਸ਼ ਇਹ ਸੁਪਨਾ ਸੱਚ ਹੋ ਜਾਵੇ। ਸੇਬੇ ਨੇ ਆਪਣੀਆਂ ਨਰਮ ਅੱਖਾਂ ਦੇ ਨਾਲ ਆਪਣੀ ਬੇਬੇ ਦਾ ਮੂੰਹ ਵੇਖਿਆ, ਆਖਣ ਲੱਗਾ ਕਿ ਵੈਸੇ ਵੀ ਅੱਜ ਜਲਦੀ ਹੀ ਕਿਤੇ ਜਾਣਾ ਹੈ ਬੇਬੇ। ਸੇਬੇ ਨੇ ਜਿਹੜੇ ਪੈਸੇ ਬੈਂਕ ਵਿੱਚ ਲਿਆ ਕੇ ਰੱਖੇ ਸੀ, ਉਹ ਝੱਟ ਹੀ ਉਸਨੇ ਸਾਰੇ ਪੈਸੇ ਇੱਕ ਕਾਲੇ ਬੈਗ ਵਿੱਚ ਪਾ ਦਿੱਤੇ। ਉਸਨੇ ਉਹ ਕਾਲਾ ਬੈਗ ਆਪਣੀ ਅਲਮਾਰੀ ਵਿੱਚ ਰੱਖ ਦਿੱਤਾ। ਸੇਬੇ ਦੀ ਬੇਬੇ ਸੋਚ ਰਹੀ ਸੀ, ਅੱਜ ਇਹ ਗੱਡੀ ਕਿਸੇ ਹੋਰ ਦੀ ਲੈ ਕੇ ਕਿੱਥੇ ਜਾ ਰਿਹਾ? ਅਜਿਹਾ ਇਸ ਨੂੰ ਕਿਹੜਾ ਕੰਮ ਪੈ ਗਿਆ ਜਿਹੜੀ ਇਸ ਨੂੰ ਅੱਜ ਗੱਡੀ ਦੀ ਲੋੜ ਪੈ ਗਈ। ਸੇਬਾ ਜਲਦੀ-ਜਲਦੀ ਗੁਸਲਖਾਨੇ ਵਿੱਚ ਗਿਆ ਤੇ ਗੁਸਲਖਾਨੇ ਵਿੱਚੋਂ ਜ਼ੋਰ-ਜ਼ੋਰ ਨਾਲ ਨਹਾਉਣ ਦੀ ਆਵਾਜ਼ ਆਉਣ ਲੱਗ ਪਈ। ਸੇਬਾ ਨਹਾਉਂਦੇ ਨਹਾਉਂਦੇ ਬੋਲ ਰਿਹਾ ਸੀ, ਰੱਬਾ, ਅੱਜ ਦਾ ਕੰਮ ਜ਼ਰੂਰ ਫਤਿਹ ਕਰਵਾ ਦੇਵੀਂ, ਇੱਕ ਮਜਬੂਰ ਕੁੜੀ ਦੀ ਜ਼ਿੰਦਗੀ ਦਾ ਸਵਾਲ ਆ। ਉਧਰ ਵਿਚਾਰੀ ਸ਼ੀਲਾ ਨੂੰ ਬਿਲਕੁਲ ਵੀ ਨਹੀਂ ਸੀ ਪਤਾ ਕਿ ਕੋਈ ਉਸ ਨੂੰ ਪੈਸਿਆਂ ਦੇ ਬਦਲੇ ਉਸ ਗੰਦਗੀ ਵਿੱਚੋਂ ਕੱਢਣ ਵਾਸਤੇ ਆ ਰਿਹਾ। ਉਹ ਤਾਂ ਬਸ ਇੱਕ ਜਿੰਦਾ ਲਾਸ਼ ਦੀ ਤਰ੍ਹਾਂ ਉੱਥੇ ਆਪਣੇ ਜਿਸਮ ਨੂੰ ਗੈਰ ਲੋਕਾਂ ਦੇ ਸਾਹਮਣੇ ਪੇਸ਼ ਕਰਨ ਉੱਤੇ ਲੱਗੀ ਹੋਈ ਸੀ। ਪਰ ਸ਼ੀਲਾ ਨੂੰ ਪਹਿਲੀ ਵਾਰ ਸੇਬੇ ਨਾਲ ਗੱਲ ਕਰਕੇ ਇੰਜ ਲੱਗਿਆ ਕਿ ਕੋਈ ਤਾਂ ਆਇਆ ਜਿਸ ਨੇ ਮੇਰੀ ਤਕਲੀਫ ਨੂੰ ਸਮਝਣ ਦਾ ਯਤਨ ਕੀਤਾ, ਨਹੀਂ ਤਾਂ ਹਰ ਕੋਈ ਬੰਦਾ ਮੇਰਾ ਸਰੀਰ ਵੇਖਣ ਨੂੰ ਪਸੰਦ ਕਰਦਾ। ਸ਼ੀਲਾ ਨੂੰ ਆਪਣੀ ਜ਼ਿੰਦਗੀ ਤੋਂ ਨਫ਼ਰਤ ਜ਼ਰੂਰ ਸੀ, ਪਰ ਉਹ ਹੈ ਵੀ ਮਜਬੂਰ ਸੀ। ਸਵੇਰ ਦੇ ਅੱਠ ਵੱਜ ਚੁੱਕੇ ਸੀ। ਸੇਬੇ ਨੇ ਆਪਣਾ ਜ਼ਰੂਰੀ ਸਮਾਨ ਜਲਦੀ-ਜਲਦੀ ਚੱਕ ਕੇ ਗੱਡੀ ਵਿੱਚ ਰੱਖ ਲਿਆ। ਉਸਨੇ ਅਲਮਾਰੀ ਵਿੱਚੋਂ ਕੱਢ ਕੇ ਕਾਲਾ ਬੈਗ ਆਪਣੇ ਗਲ ਵਿੱਚ ਪਾ ਲਿਆ। ਜਾਣ ਤੋਂ ਪਹਿਲਾਂ ਉਸਦੀ ਬੇਬੇ ਨੇ ਉਸਨੂੰ ਪੁੱਛਿਆ ਕਿ ਪੁੱਤ, ਇੱਕ ਵਾਰ ਮੈਨੂੰ ਦੱਸ ਦੇ ਦੇ ਤੂੰ ਕਿੱਥੇ ਤਿਆਰੀ ਖਿੱਚੀ ਹੈ?
ਕਿੱਥੇ ਜਾ ਰਿਹਾ ਏਂ? ਸੇਬਾ ਕਹਿਣ ਲੱਗਿਆ, ਹਾਂ ਬੇਬੇ, ਤੂੰ ਫਿਕਰ ਨਾ ਕਰ, ਰੱਬ ਨੇ ਸੁੱਖ ਰੱਖਿਆ ਤਾਂ ਮੈਂ ਤੈਨੂੰ ਅੱਜ ਕਿਸੇ ਨਵੇਂ ਰੱਬ ਦੇ ਬੰਦੇ ਨਾਲ ਮਿਲਾਵਾਂਗਾ। ਇਹ ਗੱਲ ਸੁਣ ਕੇ ਬੇਬੇ ਫਿਕਰਾਂ ਦੇ ਵਿੱਚ ਪੈ ਗਈ, ਇਹ ਕਿਸੇ ਨੂੰ ਭਜਾ ਕੇ ਤੇ ਨਹੀਂ ਲਿਆ ਰਿਹਾ। ਪਰ ਸੇਬਾ ਆਪਣੀ ਗੱਲ ਉੱਤੇ ਅੜਿਆ ਹੋਇਆ ਸੀ, ਮੈਂ ਉਸ ਬੇਵਸ ਔਰਤ ਨੂੰ ਜ਼ਰੂਰ ਉਸ ਗੰਦਗੀ ਵਿੱਚੋਂ ਕੱਢ ਕੇ ਲਿਆਵਾਂਗਾ। ਜਦੋਂ ਸੇਬੇ ਨੇ ਗੱਡੀ ਦੇ ਬਾਹਰਲੇ ਗੇਟ ਵਿੱਚੋਂ ਬਾਹਰ ਕੱਢੀ ਤਾਂ ਥੋੜ੍ਹੀ ਦੂਰ ਪਿੱਪਲ ਥੱਲੇ ਉਸਦਾ ਯਾਰ ਪਾਲਾ ਤਿੰਨ ਦੋਸਤਾਂ ਨਾਲ ਬੈਠਾ ਸੀ, ਜੋ ਕਿ ਆਪਸ ਵਿੱਚ ਗੱਪਾਂ ਤੋਲ ਰਹੇ ਸੀ। ਉਹਨਾਂ ਨੇ ਅਚਾਨਕ ਸੇਬੇ ਨੂੰ ਗੱਡੀ ਵਿੱਚੋਂ ਜਾਂਦੇ ਹੋਏ ਦੇਖਿਆ ਤਾਂ ਪਾਲੇ ਨੇ ਹਾਕ ਜਿਹੀ ਮਾਰ ਕੇ ਸੇਬੇ ਨੂੰ ਬੁਲਾਉਣਾ ਚਾਹਿਆ, ਪਰ ਉਹ ਹੱਥ ਹਿਲਾ ਕੇ ਲੰਘਦਾ ਬਣਿਆ। ਪਾਲਾ ਕਹਿਣ ਲੱਗਿਆ, ਅੱਜ ਪਹਿਲੀ ਵਾਰ ਹੋਇਆ ਕਿ ਉਹ ਮੇਰੇ ਕੋਲ ਮੇਰੇ ਕਹਿਣ ਤੇ ਨਾ ਰੁਕਿਆ, ਲੱਗਦਾ ਹੈ ਦਾਲ ਵਿੱਚ ਕੁਛ ਕਾਲਾ ਹੈ। ਸੇਬਾ ਆਪਣੀ ਗੱਡੀ ਵਿੱਚ ਮਸਤ ਹੋ ਕੇ ਜਾ ਰਿਹਾ ਸੀ। ਕਦੇ ਉਹ ਸਟੀਅਰਿੰਗ ਨੂੰ ਹੱਥ ਪਾਉਂਦਾ ਪਾਉਂਦਾ ਆਪਣੇ ਬੁੱਲ੍ਹਾਂ ਦੇ ਨਾਲ ਹਰਕਤਾਂ ਕਰਦਾ ਹੋਇਆ, ਕੁਛ ਨਾ ਕੁਛ ਬੋਲਦਾ ਹੋਇਆ, ਆਪਣੇ ਆਪ ਹੌਸਲਾ ਦਿੰਦਾ ਹੋਇਆ ਅੱਗੇ ਵਧ ਰਿਹਾ ਸੀ। ਜਦੋਂ ਵੇਸ਼ਵਾਵਾਂ ਦੇ ਕਬਜ਼ੇ ਵਿੱਚ ਵੜਿਆ ਤਾਂ ਉਸ ਨੂੰ ਕਈ ਔਰਤਾਂ ਇਸ਼ਾਰੇ ਕਰਕੇ ਬੁਲਾਉਂਦੀਆਂ ਦਿਸ ਰਹੀਆਂ ਸਨ। ਸੋ ਦੋਸਤੋ, ਇਸ ਦਾ ਅਗਲਾ ਪਾਰਟ ਅਸੀਂ ਕੱਲ੍ਹ ਕਰਾਂਗੇ।